ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਇਹ ਕੇਸ ਦੇ ਵਿੱਚ ਕੋਈ ਡੀਐਸਪੀ ਇਨਵੋਲਵ ਹੈ ਜਾਂ ਐਸਐਸਪੀ ਇਨਵੋਲਵ ਹੈ ਤੇ ਇਹਨੂੰ ਡਿਲੇ ਕਰਨਾ ਹੈ, ਜਾਂ ਇਹਦੇ ਵਿੱਚ ਕੋਈ ਆਮ ਬੰਦਾ ਇਨਵੋਲਵ ਹੈ, ਇਹਨੂੰ ਫਟਾਫਟ ਸਜ਼ਾ ਦੇ ਦੇਣੀ। ਏਜੰਸੀ ਜਿਹੜੀ ਹੈ, ਪੁਲਿਸ ਏਜੰਸੀ ਦੇ ਹੱਥ ਵੱਸ ਹੀ ਹੈ ਸਾਰਾ ਕੁਝ, ਕਿ ਉਹ ਚਾਹਵੇ ਤੇ ਅੱਜ ਹੀ ਇਨੀਸ਼ੀਏਟ ਕਰ ਦੇਵੇ, ਉਹ ਚਾਹਵੇ 10 ਸਾਲ ਇਨੀਸ਼ੀਏਟ ਨਾ ਕਰੇ। ਹੁਣ ਮੈਂ ਕੱਲ੍ਹ ਇੱਕ ਖਬਰ ਪੜ੍ਹ ਰਿਹਾ ਸੀਗਾ ਕਿ ਇੱਕ ਜਗ੍ਹਾ ਦੇ ਉੱਤੇ 5-6 ਚੋਰੀਆਂ ਹੋ ਗਈਆਂ ਇੱਕੋ ਹੀ ਜਗ੍ਹਾ ਦੇ ਉੱਤੇ, ਬਾਰ-ਬਾਰ, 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 ਹਜੇ ਤੱਕ ਪਰਚਾ ਨਹੀਂ ਹੋ ਰਿਹਾ। 79,000 FIRs ਜਿਹੜੀਆਂ ਨੇ ਪੈਂਡਿੰਗ ਨੇ ਪੰਜਾਬ ਦੇ ਵਿੱਚ। ਹੁਣ ਜਦੋਂ ਇਨਫੋਰਮੇਸ਼ਨ ਉਹਦੇ 'ਚ ਚਲੇ ਗਈ, ਉਹਨੇ ਪਰਚਾ ਦਰਜ ਕਰਨਾ ਹੈ, ਪਰਚਾ ਦਰਜ ਕਰਨਾ ਹੈ। ਹੁਣ ਨਵੇਂ ਕਾਨੂੰਨ ਦੇ ਵਿੱਚ 14 ਦਿਨਾਂ ਦਾ ਸਮਾਂ ਦਿੱਤਾ ਗਿਆ, ਪਰ ਮੈਨੂੰ ਲੱਗਦਾ ਕਿ ਇੱਕ ਰੇਪ ਦੇ ਜਿਹੜੇ ਆਫੈਂਸ ਨੂੰ ਛੱਡ ਕੇ ਹੋਰ ਕੋਈ ਆਫੈਂਸ ਨੂੰ ਜਿਹੜਾ ਇਹਦੇ 'ਚ ਟਾਈਮ ਬਾਉਂਡ ਨਹੀਂ ਕੀਤਾ ਗਿਆ। ਪੁੱਛਿਆ ਜਾ ਸਕੇ ਕਿ ਯਾਰ ਤੂੰ ਅੱਜ ਤੱਕ ਕਿਉਂ ਨਹੀਂ ਇਨਵੈਸਟੀਗੇਸ਼ਨ ਕੀਤੀ, ਤੂੰ ਅੱਜ ਤੱਕ ਕੀ ਕਰ ਰਿਹਾ ਜਾਂ ਕਦੋਂ ਤੱਕ ਹੋਏਗੀ, ਕਿੰਨਾ ਟਾਈਮ ਹੋਰ ਲਏਗਾ। ਜਦੋਂ ਲਾਅ ਦੇ ਵਿੱਚ ਕੋਈ ਮੈਂਡੇਟ ਜਾਂ ਡਾਇਰੈਕਟਿਵ ਆ ਜਾਂਦੀ ਹੈ ਨਾ, ਫੇਰ ਸਟੇਟ ਏਜੰਸੀਜ਼ ਦੇ ਕੋਲ ਕੋਈ ਹੱਲ ਨਹੀਂ ਬਚਦਾ। ਸਪੋਜ਼ ਕੋਈ ਅਫੈਂਸ ਹੈ 7 ਸਾਲ ਤੋਂ ਥੱਲੇ ਹੈ, ਪੁਲਿਸ ਵਾਲੇ ਜਿਹੜੇ ਨੇ, ਪੁਲਿਸ ਏਜੰਸੀ ਉਹਨੂੰ ਫਟਾਫਟ ਜਾ ਕੇ ਇੱਕਦਮ ਉਹਨੂੰ ਅਰੈਸਟ ਨਹੀਂ ਕਰ ਸਕਦੀ। ਪਰ ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਆਪ ਹੀ 80 ਸਾਲ ਦਾ ਹੋ ਗਿਆ ਟਰਾਇਲ 'ਚ, ਉਹਨੂੰ ਤੁਸੀਂ ਲਾਈਫ ਇੰਪ੍ਰਿਜ਼ਨਮੈਂਟ ਕਰਾ ਵੀ ਲਓ, ਉਹਦੀ ਤੇ 90% ਤੇ ਜ਼ਿੰਦਗੀ ਨਿਕਲ ਗਈ, ਤੇ ਉਹਨੂੰ ਸਜ਼ਾ ਕੀ ਮਿਲੀ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਜਿਹੜੇ Fake ਐਨਕਾਊਂਟਰਸ ਸ਼ਬਦ ਹੀ ਜਿਹੜਾ ਹੈ ਬਹੁਤ ਮਾੜਾ ਹੈਗਾ ਔਰ ਬਹੁਤ ਜ਼ਿਆਦਾ ਪਿਛਲੇ ਕਈ ਦਹਾਕਿਆਂ ਤੋਂ ਇਹ ਬਾਰ-ਬਾਰ ਘੁੰਮ ਰਿਹਾ ਹੈ, ਜਿਹਨੂੰ ਕਹਿੰਦੇ ਆ ਕਿ ਝੂਠੇ ਪੁਲਿਸ ਮੁਕਾਬਲੇ। ਪੰਜਾਬ ਖਾਸ ਤੌਰ ਤੇ ਜੇ ਗੱਲ ਕਰੀਏ ਤੇ ਪੰਜਾਬ ਨੇ ਪਿਛਲੇ ਲੰਬੇ ਸਮੇਂ ਤੋਂ ਫੇਕ ਐਨਕਾਊਂਟਰਸ ਦਾ ਇੱਕ ਪੂਰਾ ਦਾ ਪੂਰੀ ਜਿਹੜਾ ਹੈਗਾ ਸਮਾਂ ਹੰਢਾਇਆ ਹੈ। ਔਰ ਖਾਸ ਤੌਰ ਤੇ ਇਹਦੇ ਵਿੱਚ ਉਸ ਕਾਲੇ ਦੌਰ ਦੀ ਜਾਂ ਉਸ ਦੌਰ ਦੀ ਗੱਲ ਜ਼ਰੂਰ ਕਰਨੀ ਬਣਦੀ ਹੈ ਜਿਹਨੂੰ ਖਾੜਕੂਵਾਦ ਦਾ ਸਮਾਂ ਕਿਹਾ ਜਾਂਦਾ ਸੀ ਜਾਂ ਜਿਹਨੂੰ ਪੰਜਾਬ ਦਾ ਇੱਕ ਉਹ ਦੌਰ ਕਿਹਾ ਜਾਂਦਾ ਸੀ ਜਦੋਂ ਇੱਕ ਬਹੁਤ ਜ਼ਿਆਦਾ ਐਮਰਜੈਂਸੀ ਸਿਚੁਏਸ਼ਨ ਬਣੀ ਹੋਈ ਸੀਗੀ। ਉਹਨਾਂ ਦਿਨਾਂ ਦੇ ਵਿੱਚ ਜਦੋਂ ਪੁਲਿਸ ਦੇ ਹੱਥ ਦੇ ਵਿੱਚ ਪੂਰੀ ਤਰੀਕੇ ਦੇ ਨਾਲ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਖੁੱਲ੍ਹ ਦਿੱਤੀ ਗਈ ਜਾਂ ਉਹਨਾਂ ਦੇ ਹੱਥ 'ਚ ਜਦੋਂ ਲਗਾਮ ਆਈ, ਡੋਰ ਛੱਡੀ ਗਈ, ਤਾਂ ਉਹਨਾਂ ਨੇ ਕਾਫੀ ਜ਼ਿਆਦਾ ਜਿਹੜੀਆਂ ਤਸ਼ੱਦਦ ਵੀ ਕੀਤੇ, ਬਹੁਤ ਸਾਰੇ ਟਾਰਚਰਸ ਦੇ ਮਾਮਲੇ ਬਾਰ-ਬਾਰ ਸਾਹਮਣੇ ਆਏ, ਲੋਕ ਕਹਿੰਦੇ ਰਹੇ, ਪਰ ਅਦਾਲਤਾਂ ਦੇ ਵਿੱਚ ਵੀ ਆਏ, ਪਰ ਕਈਆਂ ਤੇ ਹੁਣ ਫੈਸਲੇ ਵੀ ਆਣੇ ਸ਼ੁਰੂ ਹੋ ਗਏ ਨੇ। ਉਹਨਾਂ ਸਾਰਿਆਂ ਫੈਸਲਿਆਂ ਦੇ ਵਿੱਚ ਹੀ ਪਿਛਲੇ ਕੁਝ ਦਿਨਾਂ ਦੇ ਵਿੱਚ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ 10-10 ਸਾਲ ਦੀਆਂ ਇਸ ਤਰ੍ਹਾਂ ਦੀਆਂ ਕੁਝ ਸਜ਼ਾਵਾਂ ਵੀ ਹੋਈਆਂ ਨੇ। ਪਰ ਖਾਸ ਤੌਰ ਤੇ ਹਾਲ ਦੇ ਵਿੱਚ ਜਿਹੜਾ ਇੱਕ ਮਾਮਲਾ ਸਾਹਮਣੇ ਆਇਆ, ਉਹਦੇ ਵਿੱਚ ਪੰਜ ਪੁਲਿਸ ਵਾਲਿਆਂ ਨੂੰ, ਜਿਹਦੇ ਵਿੱਚ ਐਸਪੀ, ਡੀਐਸਪੀ ਔਰ ਤਿੰਨ ਇੰਸਪੈਕਟਰ ਰੈਂਕ ਦੇ ਬੰਦੇ ਨੇ, ਉਹਨਾਂ ਨੂੰ ਜਿਹੜਾ ਹੈਗਾ ਉਮਰ ਕੈਦ ਦੀ ਸਜ਼ਾ ਸੁਣਾਈ ਗਈ। ਉਹ ਵੀ rigorous imprisonment, rigorous life imprisonment ਜਿਹੜੀ ਹੈਗੀ ਹੈ ਉਹ ਸੁਣਾਈ ਗਈ ਹੈ, ਜਿਹਨੂੰ ਕਹਿੰਦੇ ਆ ਬਾ ਮੁਸ਼ੱਕਤ ਜਿਹੜੀ ਹੈਗੀ ਹੈ ਉਮਰ ਕੈਦ ਦੀ ਸਜ਼ਾ।
ਇਸ ਸਾਰੇ ਮਾਮਲੇ ਦੇ ਵਿੱਚ ਅਸੀਂ ਫਿਰ ਗੱਲਬਾਤ ਕਰਾਂਗੇ ਐਡਵੋਕੇਟ ਕੁੰਵਰ ਪਾਹੁਲ ਸਿੰਘ ਨਾਲ। ਉਹਨਾਂ ਨਾਲ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਕ੍ਰਿਮੀਨਲ ਪ੍ਰੋਸੀਜਰ ਹੈਗਾ ਜਾਂ ਕ੍ਰਿਮੀਨਲ ਲਾਅ ਹੈਗਾ, ਉਹਦੇ ਵਿੱਚ ਇਦਾਂ ਦੀ ਜਦੋਂ ਪ੍ਰੋਸੀਡਿੰਗ ਚੱਲਦੀਆਂ ਨੇ ਤੇ ਇੰਨਾ ਲੰਬਕ ਕਿਉਂ ਜਾਂਦਾ ਹੈ? ਕਿਉਂਕਿ ਹਾਲ ਫਿਲਹਾਲ ਦੇ ਵਿੱਚ ਜੋ ਗੱਲ ਆਈ ਹੈ ਤੇ 32 ਸਾਲ ਦਾ ਲੰਬਾ ਸਮਾਂ ਜਿਹੜਾ ਹੈ ਉਹ ਲੱਗਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਕੀਲ ਸਾਹਿਬ, 32 ਸਾਲ ਲੰਬਾ ਜਿਹੜਾ ਹੁਣ ਹਾਲ ਫਿਲਹਾਲ ਦੇ ਵਿੱਚ ਪੰਜ ਬੰਦਿਆਂ ਨੂੰ ਇੱਕ ਸਜ਼ਾ ਹੋਈ ਹੈ, ਕ੍ਰਿਮੀਨਲ ਪ੍ਰੋਸੀਜਰ ਚੱਲਿਆ, ਉਹਦੇ ਵਿੱਚ ਕਹਿੰਦੇ ਜੀ ਪਹਿਲੇ ਤੁਸੀਂ ਸਾਰਾ, ਤੁਸੀਂ ਤਾਂ ਜਾਣੇ ਵਕੀਲ ਹੋ, ਸਾਰਾ ਪੜ੍ਹਿਆ ਦੇਖਿਆ ਤੁਸੀਂ, ਕਹਿੰਦੇ ਜੀ ਉਹਦੇ ਵਿੱਚ ਪਹਿਲੇ ਚੱਲਿਆ ਕੇਸ, ਉਹਦੇ ਬਾਅਦ ਬੰਦ ਹੋ ਗਿਆ, 10 ਸਾਲ ਸ਼ਾਇਦ ਮੇਰੇ ਖਿਆਲ 'ਚ ਉਹਦੇ ਵਿੱਚ ਸਟੇ ਮਿਲਿਆ ਰਿਹਾ, ਦੁਬਾਰਾ ਰੀਓਪਨ ਹੁੰਦਾ ਹੈ, ਹਾਈ ਕੋਰਟ ਤੋਂ ਸੀਬੀਆਈ ਕੋਲ ਚਲੇ ਜਾਂਦਾ ਹੈ। ਹੁਣ ਸੀਬੀਆਈ ਦੀ ਜਿਹੜੀ ਵਿਸ਼ੇਸ਼ ਸਪੈਸ਼ਲ ਸੀਬੀਆਈ ਕੋਰਟ ਮੋਹਾਲੀ ਹੈਗੀ ਹੈ, ਉਹਨਾਂ ਨੇ ਉਹ ਪੰਜ ਖਾਸ ਤੌਰ ਤੇ ਜਿਹੜੇ ਸਭ ਤੋਂ ਜ਼ਿਆਦਾ ਇੱਕ ਵੱਡਾ ਫੈਸਲਾ ਮੰਨਿਆ ਜਾ ਰਿਹਾ ਹੈ, ਪੰਜ ਐਸਪੀ ਲੈਵਲ ਦਾ ਇੱਕ ਬੰਦਾ ਹੈ ਉਹਦੇ ਵਿੱਚ, ਡੀਐਸਪੀ ਹੈਗਾ ਉਹਦੇ 'ਚ, ਇੰਸਪੈਕਟਰ ਲੈਵਲ ਦੇ ਹੈਗੇ ਨੇ, ਉਹਨਾਂ ਨੂੰ ਉਮਰ ਕੈਦ ਦੀ ਰਿਗਰਸ ਲਾਈਫ ਇੰਪ੍ਰਿਜ਼ਨਮੈਂਟ ਜਿਹੜੀ ਹੈ ਉਹ ਦਿੱਤੀ ਗਈ ਹੈ। ਪਰ ਗੱਲ ਉਹੀ ਆਂਦੀ ਵੀ ਕੋਰਟਾਂ ਦੇ ਵਿੱਚ ਇੰਨਾ ਲੰਬਾ ਟਾਈਮ ਕਿਉਂ ਲੱਗ ਜਾਂਦਾ? ਕਿਉਂਕਿ ਜਦੋਂ ਅਸੀਂ ਪਰਿਵਾਰਾਂ ਨਾਲ ਮਿਲੇ, ਪਰਿਵਾਰਾਂ ਦਾ ਜਿਹੜਾ ਹਾਲ ਸੀਗਾ ਉਹ ਦੇਖਣ ਵਾਲਾ ਸੀਗਾ ਕਿ ਕਹਿ ਹੀ ਨਹੀਂ ਸਕਦੇ, ਉਹ ਬਸ ਜ਼ਿੰਦਾ ਘੁੰਮ ਰਹੇ ਨੇ, ਨਾ ਉਹਨਾਂ ਦੀ ਜ਼ਿੰਦਗੀ ਹੈ, ਨਾ ਉਹਨਾਂ ਦਾ ਖਾਣ ਪੀਣ ਹੈ, ਨਾ ਉਹਨਾਂ ਦਾ ਉੱਠਣ ਬੈਠਣ ਹੈ। ਚਾਹੇ ਕੋਈ ਵੀ ਇਦਾਂ ਦਾ ਝੂਠੇ ਮੁਕਾਬਲਿਆਂ ਦੀ ਜਦੋਂ ਗੱਲ ਆਂਦੀ ਹੈ, ਚਾਹੇ ਉਹ ਸੱਚਾ ਮੁਕਾਬਲਾ ਹੋਵੇ, ਪੁਲਿਸ ਵੱਲੋਂ ਠੀਕ Encounter ਕੀਤਾ ਗਿਆ ਹੋਵੇ ਜਾਂ ਝੂਠਾ ਕੀਤਾ ਗਿਆ ਹੋਵੇ, ਪਰ ਉਹਦੇ ਨਿਬੇੜਾ ਇੰਨਾ ਲੰਬਾ ਚੌੜਾ, ਇੰਨਾ ਟਾਈਮ ਕਿਉਂ ਲੱਗ ਜਾਂਦਾ ਹੈ?
ਦੇਖੋ ਮੈਮ, ਬੜਾ ਮੁਸ਼ਕਲ ਸਵਾਲ ਤੁਸੀਂ ਪੁੱਛ ਲਿਆ ਐਤਕੀ ਕਿ ਡਿਲੇ ਹੁੰਦਾ ਕਿਉਂ ਹੈ ਕਿਸੇ ਵੀ ਕ੍ਰਿਮੀਨਲ ਟ੍ਰਾਇਲ ਦੇ ਵਿੱਚ। ਜ਼ਰੂਰੀ ਨਹੀਂ ਹੈ ਕਿ ਫੇਕ ਐਨਕਾਊਂਟਰਸ ਦੇ ਵਿੱਚ ਹੀ ਆਪਾਂ ਕਵਾਂਗੇ। ਕੋਈ ਵੀ ਕ੍ਰਿਮੀਨਲ ਟ੍ਰਾਇਲ, ਕੋਈ ਵੀ ਆਫੈਂਸ ਕਾਨੂੰਨ ਦੀ ਨਜ਼ਰ ਦੇ ਵਿੱਚ ਉਹ ਆਫੈਂਸ ਹੀ ਹੁੰਦਾ। ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਇਹ ਕੇਸ ਦੇ ਵਿੱਚ ਕੋਈ ਡੀਐਸਪੀ ਇਨਵੋਲਵ ਹੈ ਜਾਂ ਐਸਐਸਪੀ ਇਨਵੋਲਵ ਹੈ ਤੇ ਇਹਨੂੰ ਡਿਲੇ ਕਰਨਾ ਹੈ, ਜਾਂ ਇਹਦੇ ਵਿੱਚ ਕੋਈ ਆਮ ਬੰਦਾ ਇਨਵੋਲਵ ਹੈ, ਇਹਨੂੰ ਫਟਾਫਟ ਸਜ਼ਾ ਦੇ ਦੇਣੀ ਹੈ। ਸਭ ਤੋਂ ਪਹਿਲੇ ਤਾਂ ਮੈਂ ਤੁਹਾਡੀ ਗੱਲ ਇੱਥੇ ਹੀ ਕਲੈਰੀਫਿਕੇਸ਼ਨ ਕਰਾਂਗਾ ਕਿ ਕਾਨੂੰਨ ਦੀ ਨਜ਼ਰ ਦੇ ਵਿੱਚ ਭਾਵੇਂ ਕੋਈ ਪੀਅਨ ਹੈ, ਭਾਵੇਂ ਕੋਈ ਡੀਐਸਪੀ ਹੈ, ਭਾਵੇਂ ਕੋਈ ਮੰਤਰੀ ਹੈ, ਭਾਵੇਂ ਕੋਈ ਸੰਤਰੀ ਹੈ, ਕਾਨੂੰਨ ਤੇ ਕਾਨੂੰਨ ਦਾ ਜਿਹੜਾ ਪ੍ਰੋਸੈਸ ਹੁੰਦਾ ਉਹ ਸਭ ਦੇ ਵਾਸਤੇ ਇੱਕ ਹੈ ਤੇ ਸੇਮ ਹੈ। ਉਹ ਕਦੇ ਨਹੀਂ ਬਦਲਦਾ, ਠੀਕ ਹੈ ਨਾ? ਸੰਵਿਧਾਨ ਸਭ ਦਾ ਇੱਕ ਹੈ। ਸੰਵਿਧਾਨ ਵੱਡੇ ਬੰਦਿਆਂ ਵਾਸਤੇ ਅੱਡ ਨਹੀਂ ਹੈਗਾ, ਛੋਟੇ ਬੰਦੇ ਵਾਸਤੇ ਅੱਡ ਨਹੀਂ ਹੈਗਾ। ਸਭ ਨੂੰ ਇਕੁਅਲ ਰਾਈਟਸ ਹੈ, ਇਕੁਅਲ ਡਿਊਟੀਆਂ ਹੈ, ਇਕੁਅਲ ਲਾਇਬਿਲਿਟੀਜ਼ ਹੈ। ਹੁਣ ਜਿੱਥੋਂ ਤੱਕ ਡਿਲੇ ਦਾ ਤੁਸੀਂ ਮੈਨੂੰ ਕੁਐਸਚਨ ਕਰ ਰਹੇ ਹੋ, ਡਿਲੇ ਦੇ ਵਿੱਚ ਦੇਖੋ, ਇਹ ਜ਼ਰੂਰੀ ਨਹੀਂ ਹੁੰਦਾ ਕਿ ਅਦਾਲਤਾਂ ਦੇ ਵਿੱਚ ਹੀ ਡਿਲੇ ਹੁੰਦਾ। ਡਿਲੇ ਹੋਣ ਦੇ ਕਾਰਨ ਇੱਕ ਸਟੇਜਸ ਹੈ। ਹੁਣ ਕੋਈ ਵੀ ਚੀਜ਼ ਜਿਹੜੀ ਹੈ ਸ਼ੁਰੂ ਹੁੰਦੀ ਹੈ, ਤੁਸੀਂ ਦੇਖੋ ਕਿ ਇੱਕਦਮ ਕੋਰਟ ਦੇ ਵਿੱਚ ਨਹੀਂ ਪਹੁੰਚ ਜਾਂਦੀ।
ਉਹਦੀ ਸ਼ੁਰੂਆਤ ਹੁੰਦੀ ਹੈ ਇਨਫੋਰਮੇਸ਼ਨ ਤੋਂ। ਇੱਕ ਬੰਦੇ ਨੇ ਇਨਫੋਰਮੇਸ਼ਨ ਦੇ ਦਿੱਤੀ, ਮੈਂ ਜਨਰਲ ਗੱਲ ਕਰਾਂਗਾ, ਮੈਂ ਪਾਰਟਿਕੂਲਰ ਗੱਲ ਨਹੀਂ ਕਰਦਾ। ਜਨਰਲ ਜੋ ਹੈਗਾ, ਇੱਕ ਬੰਦੇ ਨੇ ਇਨਫੋਰਮੇਸ਼ਨ ਦੇ ਦਿੱਤੀ ਕਿ ਇਹ ਆਫੈਂਸ ਜਿਹੜਾ ਹੋ ਗਿਆ, suppose murder, rape, fake encounter, etcetera etcetera ਆਏ ਹੋਏ ਨੇ ਕਿ ਜੇ ਤੁਹਾਡੇ ਖਿਲਾਫ ਕੋਈ ਆਫੈਂਸ ਹੁੰਦਾ, ਤੁਸੀਂ ਪੁਲਿਸ ਕੋਲ ਜਾਓ, ਤੁਸੀਂ ਪੁਲਿਸ ਕੋਲ ਜਾਓ, ਆਪਣੀ ਕੰਪਲੇਂਟ ਦਰਜ ਕਰਾਓ, ਉਸ ਤੋਂ ਬਾਅਦ ਪੁਲਿਸ ਆਪਣੀ ਕਾਰਵਾਈ ਕਰੇਗੀ। ਹੁਣ ਤੁਸੀਂ ਇਹ ਦੇਖੋ ਕਿ ਜਦੋਂ ਸਾਰੀ ਏਜੰਸੀ ਜਿਹੜੀ ਹੈ, ਪੁਲਿਸ ਏਜੰਸੀ ਦੇ ਹੱਥ ਵੱਸ ਹੀ ਹੈ ਸਾਰਾ ਕੁਝ, ਕਿ ਉਹ ਚਾਹਵੇ ਤੇ ਅੱਜ ਹੀ ਇਨੀਸ਼ੀਏਟ ਕਰ ਦੇਵੇ, ਉਹ ਚਾਹਵੇ 10 ਸਾਲ ਇਨੀਸ਼ੀਏਟ ਨਾ ਕਰੇ। ਹੁਣ ਮੈਂ ਕੱਲ੍ਹ ਇੱਕ ਖਬਰ ਪੜ੍ਹ ਰਿਹਾ ਸੀਗਾ ਕਿ ਇੱਕ ਜਗ੍ਹਾ ਦੇ ਉੱਤੇ 5-6 ਚੋਰੀਆਂ ਹੋ ਗਈਆਂ ਇੱਕੋ ਹੀ ਜਗ੍ਹਾ ਦੇ ਉੱਤੇ, ਬਾਰ-ਬਾਰ ਬਾਰ-ਬਾਰ ਬਾਰ-ਬਾਰ, ਹਜੇ ਤੱਕ ਪਰਚਾ ਨਹੀਂ ਹੋ ਰਿਹਾ।
ਜੀ ਜੀ ਜੀ
ਹੈਨਾ? ਇਹ ਹੋ ਗਿਆ ਇੱਕ ਕੋਸ ਕਿ ਇੱਕ ਜਿਹੜਾ ਡਿਲੇਡ, ਕਿਉਂਕਿ ਪੁਲਿਸ ਨੂੰ ਵੀ ਤੁਸੀਂ ਦੇਖੋ, ਪੁਲਿਸ ਦੀ ਇੱਕ ਤਾਂ ਮਾਤਰਾ ਬੜੀ ਘੱਟ ਹੈ ਪੰਜਾਬ ਦੇ ਵਿੱਚ।
ਜੀ ਜੀ
ਪੁਲਿਸ ਦੀ ਜਿਹੜੀ ਪ੍ਰਪੋਰਸ਼ਨ ਹੈ ਉਹ ਬਹੁਤ ਘੱਟ ਹੈ, ਆਫੈਂਸ ਬਹੁਤ ਜ਼ਿਆਦਾ ਨੇ।
ਨਫਰੀ ਘੱਟ ਹੈ।
ਨਫਰੀ ਘੱਟ ਕਹਿ ਲਓ ਤੁਸੀਂ। ਇੱਕ ਡਾਟਾ ਅਫੀਸ਼ੀਅਲ ਸਾਡੇ ਕੋਲ ਆਇਆ ਕਿਸੇ ਕੇਸ ਦੇ ਵਿੱਚ, ਉਹਦੇ 'ਚ ਦੱਸਿਆ ਗਿਆ ਕਿ 79,000 FIRs ਜਿਹੜੀਆਂ ਨੇ ਪੈਂਡਿੰਗ ਨੇ ਪੰਜਾਬ ਦੇ ਵਿੱਚ। ਘੱਟ ਨਹੀਂ ਹੁੰਦਾ ਨੰਬਰ।
ਮਤਲਬ DDR ਕੱਟੀ ਹੋਈ ਹੈ?
FIRs।
FIR ਨਹੀਂ ਹੋਈ?
DDR, FIR ਹੋਈਆਂ ਪਈਆਂ।
ਹੋਈਆਂ ਪਈਆਂ, okay.
That is pending investigation.
ਅੱਛਾ ਜੀ, ਜਾਂਚ ਨਹੀਂ।
ਜਾਂਚ ਨਹੀਂ ਉਹਦੇ 'ਚ ਜਾਂ ਸ਼ੁਰੂ ਨਹੀਂ ਹੋਈ ਜਾਂ ਉਹਦੇ 'ਚ ਕੰਪਲੀਟ ਨਹੀਂ ਕੀਤੀ ਗਈ। ਹੁਣ 80,000 ਮੁਕੱਦਮੇ ਸਾਨੂੰ ਮੈਡਮ ਐਜ਼ ਏ ਵਕੀਲ ਜੇ ਆਪਾਂ, ਮੈਂ ਤੁਹਾਨੂੰ ਗੱਲ ਕਰਾਂ ਕਿ ਜੇ ਆਪਾਂ ਅੱਛੇ ਤਰੀਕੇ ਨਾਲ ਕੋਈ ਕੇਸ ਨੂੰ ਕਰਨਾ ਨਾ, ਤੇ ਅਸੀਂ ਇੱਕ ਦਿਨ ਦੇ ਵਿੱਚ ਦੋ ਜਾਂ ਤਿੰਨ ਬਹਿਸਾਂ ਵੱਧ ਤੋਂ ਵੱਧ, ਇਸ ਤੋਂ ਵੱਧ ਨਹੀਂ ਕਰ ਸਕਦੇ।
ਜੀ ਜੀ
ਹੁਣ ਤੁਸੀਂ ਦੇਖੋ ਕਿ ਜਦੋਂ 80,000 90,000 ਦੇ ਨੰਬਰ ਦੇ ਵਿੱਚ ਤੁਹਾਡੇ ਕੋਲ ਕੇਸ ਪੈਂਡਿੰਗ ਰਹਿ ਗਏ, ਪੁਲਿਸ ਫੋਰਸ ਤੁਹਾਡੇ ਕੋਲ ਘੱਟ ਹੈਗੀ ਹੈ, ਉਹ ਵੀ ਹਿਊਮਨਸ ਨੇ, ਹੈਨਾ? ਉਹ ਵੀ ਹਿਊਮਨਸ ਨੇ, ਮੈਂ ਨਹੀਂ ਕਹਿੰਦਾ। ਹਾਂ, ਕੁਝ ਹਰ ਏਜੰਸੀ ਦੇ ਵਿੱਚ ਕੋਈ ਬੰਦਾ ਕੰਮ ਕਰਦਾ, ਕੋਈ ਨਹੀਂ ਕਰਨਾ ਚਾਹੁੰਦਾ। ਹੁਣ ਜਦੋਂ ਇਨਫੋਰਮੇਸ਼ਨ ਉਹਦੇ 'ਚ ਚਲੇਗੀ, ਉਹਨੇ ਪਰਚਾ ਦਰਜ ਕਰਨਾ ਹੈ, ਪਰਚਾ ਦਰਜ ਕਰਨਾ ਹੈ। ਹੁਣ ਨਵੇਂ ਕਾਨੂੰਨ ਦੇ ਵਿੱਚ 14 ਦਿਨਾਂ ਦਾ ਸਮਾਂ ਦਿੱਤਾ ਗਿਆ ਕਿ ਹੁਣ 14 ਦਿਨਾਂ ਦੇ ਵਿੱਚ ਜਦੋਂ ਤੁਹਾਨੂੰ ਆਂਦੀ ਹੈ, ਜਿਹਦੇ ਵਿੱਚ 3 ਸਾਲ ਤੋਂ 7 ਸਾਲ ਤੋਂ ਘੱਟ ਹੈ ਸਜ਼ਾ, ਉਹਦੇ 'ਚ ਤੁਸੀਂ 14 ਦਿਨ ਦੀ ਇਨਕੁਆਇਰੀ ਕਰ ਸਕਦਾ ਬੰਦਾ।
ਮੀਨਸ ਕਿ FIR ਦਰਜ ਕਰਨ ਤੋਂ ਬਾਅਦ 14 ਦਿਨ ਦੀ ਇਨਕੁਆਇਰੀ।
FIR ਕਰਨੀ, 14 ਦਿਨ ਦੇ ਅੰਦਰ ਅੰਦਰ ਇਨਕੁਆਇਰੀ ਉਹਨੇ ਕਰਕੇ FIR ਦਰਜ ਕਰਨੀ ਹੈ। ਇਹ ਨਹੀਂ ਕਹਿ ਸਕਦੇ ਕਿ ਤੁਸੀਂ ਮਹੀਨਾ ਪਈ ਰਹੀ ਕੰਪਲੇਂਟ, 10 ਮਹੀਨੇ ਪਈ ਰਹੀ, that is not the thing.
ਮਤਲਬ ਦੁਬਾਰਾ ਤੋਂ ਇਹਨੂੰ ਸਮਝਣਾ ਚਾਹਾਂਗੇ ਕਿ ਪਹਿਲੇ ਕੰਪਲੇਂਟ ਆਂਦੀ ਹੈ ਇੱਕ। ਕੰਪਲੇਂਟ ਜਦੋਂ ਆਂਦੀ ਹੈ ਤੇ ਉਹ 14 ਦਿਨਾਂ ਦੇ ਵਿੱਚ ਉਸ ਕੰਪਲੇਂਟ ਦਾ ਤੱਥ ਕੱਢ ਲੈਣਾ ਹੈ ਕਿ ਉਹ ਕੰਪਲੇਂਟ ਸਹੀ ਹੈ, ਗਲਤ ਹੈ, FIR ਉਸ ਤੇ ਹੋ ਸਕਦੀ ਹੈ, ਨਹੀਂ ਹੋ ਸਕਦੀ, ਤੇ 14 ਦਿਨਾਂ ਦੇ ਬਾਅਦ FIR ਜਿਹੜੀ ਹੈ ਉਹ ਦਰਜ ਹੋਣੀ ਚਾਹੀਦੀ ਹੈ। ਇਦਾਂ ਹੀ ਹੈ ਜੀ?
ਹਾਂਜੀ, 14 ਦਿਨ ਦੇ ਵਿੱਚ ਵਿੱਚ ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਤੁਸੀਂ ਇਹ ਕੋਗਨੀਜ਼ੇਬਲ ਆਫੈਂਸ ਹੈ, ਨਾਨ ਕੋਗਨੀਜ਼ੇਬਲ ਆਫੈਂਸ ਹੈ, ਵਟਐਵਰ। ਜੇ ਕੋਗਨੀਜ਼ੇਬਲ ਆਫੈਂਸ ਹੈ, ਫਿਰ ਤੁਸੀਂ ਪਰਚਾ ਦਰਜ ਕਰੋਗੇ। ਜੇ ਨਾਨ ਕੋਗਨੀਜ਼ੇਬਲ ਆਫੈਂਸ ਹੈ, ਫਿਰ ਤੁਹਾਨੂੰ DDR ਦਰਜ ਕਰਨੀ ਪਏਗੀ।
ਮੋਸਟਲੀ ਇੱਥੇ ਜਿਹੜਾ ਲੋਕਾਂ ਨੂੰ ਇਹ ਨਹੀਂ ਪਤਾ ਕਿ ਜ਼ਿਆਦਾਤਰ ਇਹ ਕਹਿੰਦੇ ਨੇ ਨਾਨ ਕੋਗਨੀਜ਼ੇਬਲ ਕੋਈ ਕੇਸ ਹੈ, ਪੁਲਿਸ ਨੇ ਤਾਂ ਕੁਝ ਕਰਨਾ ਹੀ ਨਹੀਂ। ਪਰ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਨਾਨ ਕੋਗਨੀਜ਼ੇਬਲ ਆਫੈਂਸ ਵੀ ਹੋਵੇ, ਫਿਰ ਵੀ ਉੱਥੇ ਜਿਹੜਾ ਪੁਲਿਸ ਨੇ DDR ਜਿਹੜੀ ਹੈਗੀ ਆ, ਉਹ ਦਰਜ ਕਰਨੀ ਹੁੰਦੀ ਹੈ।
ਜੀ ਜੀ ਜੀ
ਉਹ ਇਹ ਨਹੀਂ ਕਹਿ ਸਕਦੀ ਜਾਓ ਤੁਸੀਂ ਆਪਣੀ ਚਾਰਾਜੋਈ ਜਿਹੜੀ ਆ ਅਦਾਲਤ 'ਚ ਕਰ ਲਓ, ਕੰਪਲੇਂਟ ਪਾ ਲਓ, ਵਟਐਵਰ ਕਰ ਲਓ। They have to take the decision first ਕਿ FIR ਦਰਜ ਕਰਨੀ ਹੈ, DDR ਦਰਜ ਕਰਨੀ ਹੈ ਕਿ ਨਹੀਂ ਕਰਨੀ। ਜੇ ਉਹ ਦਰਜ ਨਹੀਂ ਕਰਦੇ, ਫਿਰ ਆਪਾਂ ਜਿਹੜਾ ਲੋਕੀ ਜਿਹੜੇ ਨੇ ਹਾਈ ਕੋਰਟ ਆਉਂਦੇ ਨੇ, ਕੋਈ ਮੈਜਿਸਟ੍ਰੇਟ ਸਾਹਿਬ ਕੋਲ, ਕੋਰਟ ਕੋਲ ਜਾਂਦੇ ਨੇ ਕਿ ਸਾਡਾ ਪਰਚਾ ਦਰਜ ਨਹੀਂ ਹੋਇਆ। ਇੱਕ ਕਾਜ਼ ਤੇ ਇਹ ਹੋ ਗਿਆ ਕਿ FIR ਦਰਜ ਕਰਾਉਣ ਵਾਸਤੇ ਹੀ ਲੋਕਾਂ ਨੂੰ ਸਾਲਾਂ ਸਾਲ ਲੱਗ ਜਾਂਦੇ। ਇੱਕ ਕੇਸ ਮੇਰੇ ਕੋਲ ਹੁਣੇ ਰੀਸੈਂਟਲੀ ਆਇਆ, 2018 ਚ ਬੰਦਾ ਲੱਗਾ ਹੋਇਆ, ਅੱਜ ਤੱਕ ਪਰਚਾ ਹੀ ਦਰਜ ਨਹੀਂ ਹੋਇਆ। ਉਹ ਬਾਰ-ਬਾਰ ਦਰਖਾਸਤਾਂ ਦਿੰਦਾ, ਉਹ ਬਾਰ-ਬਾਰ ਖਾਰਜ ਕਰ ਦਿੰਦੇ ਆ, ਉਹ ਬਾਰ-ਬਾਰ ਦਾਖਲ ਦਫ਼ਤਰ ਕਰ ਦਿੰਦੇ ਆ। ਮਤਲਬ ਇੱਕ ਡਿਸਕ੍ਰੀਸ਼ਨ ਹੋ ਗਈ ਪੁਲਿਸ ਏਜੰਸੀ ਦੀ ਕਿ ਆਪਾਂ FIR ਕਰਨੀ ਕਿ DDR ਨਹੀਂ ਕਰਨੀ। ਮੈਨੂੰ ਲੱਗਦਾ ਕਿ ਇਹ ਥੋੜਾ ਜਿਹਾ ਜਿਹੜਾ ਸਟ੍ਰਿਕਟ ਹੋਣਾ ਚਾਹੀਦਾ ਕਿ ਹਾਂ ਵੀ ਤੁਸੀਂ 14 ਦਿਨਾਂ ਦੇ ਜਿਹੜਾ ਲਾਅ ਹੈਗਾ ਉਹਨੂੰ ਇੰਪਲੀਮੈਂਟ ਹੋਣਾ ਚਾਹੀਦਾ ਕਿ 14 ਦਿਨ ਦੇ ਵਿੱਚ ਪਤਾ ਲੱਗ ਜੇ ਬੰਦੇ ਨੂੰ ਕਿ ਇਹਨਾਂ ਨੇ ਕਰਨੀ ਕਿ ਨਹੀਂ ਕਰਨੀ। ਮਤਲਬ 14 ਦਿਨ ਚ ਕੰਮ ਖਤਮ ਹੋ ਗਿਆ। ਹੁਣ ਅੱਗੇ ਕੀ ਹੁੰਦਾ ਕਿ ਜਦੋਂ ਪਰਚਾ ਦਰਜ ਹੋ ਜਾਂਦਾ, ਫਿਰ ਚਲਾਨ ਨਹੀਂ ਪੇਸ਼ ਹੁੰਦਾ। This is the second cause.
ਹਾਂ, ਇਹ ਬਹੁਤ ਜ਼ਿਆਦਾ ਸੁਣਨ ਚ ਆਇਆ ਹੈ। ਬੜੇ ਸਾਰੇ ਕੇਸਿਸ, ਖਾਸ ਕਰਕੇ ਹਾਈ ਪ੍ਰੋਫਾਈਲ ਕੇਸਿਸ ਵੀ ਨੇ ਜਾਂ ਹੋਰ ਵੀ ਕਈ ਕੇਸਿਸ ਜਿਹੜੇ ਨੇ ਅਦਾਲਤਾਂ ਦੇ ਵਿੱਚ ਪਹਿਲੇ ਵੀ, ਹੁਣ ਵੀ ਕਈ ਕਾਫੀ ਕਾਫੀ ਲੰਮੇ ਸਮੇਂ ਤੱਕ ਉਹਨਾਂ 'ਚ ਚਲਾਨ ਨਹੀਂ ਪੇਸ਼ ਹੁੰਦਾ ਔਰ ਉਹ ਜਿਹੜਾ ਚਲਾਨ ਨਹੀਂ ਪੇਸ਼ ਹੁੰਦਾ, ਉਹਦਾ ਕਈ ਵਾਰੀ ਬੈਨੀਫਿਟ ਆਫ ਡਾਊਟ ਜਿਹੜਾ ਉਹ ਜਾਂਦਾ ਰਹਿੰਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਉਹ ਕੀ ਇੱਕ ਸਿਸਟਮ ਹੈਗਾ ਜੀ? ਕਿਉਂਕਿ ਡੈਫੀਨਿਟਲੀ ਚਲਾਨ ਨਹੀਂ ਪੇਸ਼ ਹੋਏਗਾ, ਟ੍ਰਾਇਲ ਤਦ ਤੱਕ ਸ਼ੁਰੂ ਨਹੀਂ ਹੋਏਗੀ ਜਦੋਂ ਤੱਕ ਚਲਾਨ ਹੀ ਨਹੀਂ ਪੇਸ਼ ਹੋਏਗਾ। ਜਦੋਂ ਤੱਕ ਚਲਾਨ ਪੇਸ਼ ਨਹੀਂ ਹੁੰਦਾ ਅਦਾਲਤ ਦੇ ਵਿੱਚ, ਟ੍ਰਾਇਲ ਤਾਂ ਸ਼ੁਰੂ ਨਹੀਂ ਹੋ ਸਕਦੀ। ਜਦੋਂ ਇੱਕ ਵਾਰੀ ਟ੍ਰਾਇਲ ਸ਼ੁਰੂ ਹੋਏਗੀ ਤਾਂ ਵਕੀਲ ਇੱਕ ਦੂਸਰੇ ਦੇ ਆਪਸ 'ਚ ਆਹਮਣੇ ਸਾਹਮਣੇ ਆਣਗੇ, ਕ੍ਰਾਸ ਐਗਜ਼ਾਮੀਨੇਸ਼ਨ ਹੋਣਗੇ, ਸਾਰਾ ਕੁਝ ਹੋਏਗਾ, ਤਾਂ ਐਵੀਡੈਂਸਿਸ ਹੋਣਗੇ, ਤਾਂ ਉਹਨਾਂ ਦੀ ਫਿਰ ਕ੍ਰਾਸ ਹੋਏਗੀ, ਤਾਂ ਜਾ ਕੇ ਕਿਤੇ ਕੇਸ ਕਿਸੇ ਤਨ ਪਤਨ ਲੱਗੇਗਾ।
ਬਿਲਕੁਲ, ਇਹ ਜਿਹੜਾ ਚਲਾਨ ਪੇਸ਼ ਨਾ ਹੋਣਾ, ਸਾਲਾਂ ਬੱਧੀ ਚਲਾਨ ਪੇਸ਼ ਨਹੀਂ ਹੁੰਦਾ FIR ਦਰਜ ਹੋਣ ਤੋਂ ਬਾਅਦ ਵੀ, ਦੇਖੋ, it is a second cause of delay ਇਹਦੇ ਵਿੱਚ। ਐਸ ਕਰਕੇ ਇਹਦੇ 'ਚ ਮੈਨੂੰ ਥੋੜਾ ਲਕੂਨਾ ਨਜ਼ਰ ਆਉਂਦਾ ਆਪਣੇ ਕ੍ਰਿਮੀਨਲ ਲਾਅ ਦੇ ਅੰਦਰ। ਭਾਵੇਂ 2023 ਦੇ ਵਿੱਚ ਪਾਰਲੀਮੈਂਟ ਨੇ ਨਵੇਂ ਕਾਨੂੰਨ ਬਣਾਏ, ਬੜੇ ਵਧੀਆ ਬਣਾਏ, ਕਈ ਜਿਹੜੇ ਐਡ ਕੀਤੇ ਸੈਕਸ਼ਨ ਨਵੇਂ, ਕਈ ਲਾਜ਼ ਲਿਆਂਦੇ, ਪਰ ਮੈਨੂੰ ਲੱਗਦਾ ਕਿ ਇੱਕ ਰੇਪ ਦੇ ਜਿਹੜੇ ਆਫੈਂਸ ਨੂੰ ਛੱਡ ਕੇ ਹੋਰ ਕੋਈ ਆਫੈਂਸ ਨੂੰ ਜਿਹੜਾ ਇਹਦੇ 'ਚ ਟਾਈਮ ਬਾਉਂਡ ਨਹੀਂ ਕੀਤਾ ਗਿਆ।
ਕ੍ਰਿਮੀਨਲ ਜਿਹੜਾ ਕ੍ਰਿਮੀਨਲ ਲਾਅ ਹੈਗਾ ਉਹਦੇ 'ਚ?
ਹਾਂਜੀ, ਨਵੇਂ BNS ਤੇ BNSS ਜਿਹੜੇ ਆਏ ਨੇ, BNSS ਜਿਹਨੂੰ ਪਹਿਲੇ CrPC ਕਹਿੰਦੇ ਸੀਗੇ, ਕ੍ਰਿਮੀਨਲ ਪ੍ਰੋਸੀਜਰ ਕੋਡ, ਇਹਦੇ ਵਿੱਚ ਨਵੇਂ BNSS ਦੇ ਵਿੱਚ ਉਹਨਾਂ ਨੇ ਰੇਪ ਆਫੈਂਸ ਨੂੰ ਛੱਡ ਕੇ ਹੋਰ ਕਿਸੇ ਆਫੈਂਸ ਦੀ ਇਨਵੈਸਟੀਗੇਸ਼ਨ ਟਾਈਮ ਬਾਉਂਡ ਨਹੀਂ ਕੀਤੀ, ਜਦ ਕਿ ਮੈਨੂੰ ਚਾਹੀਦਾ ਸੀਗਾ, ਜਨਰਲੀ ਕਰ ਦੇਣੀ ਚਾਹੀਦੀ ਸੀਗੀ।
ਸਮੇਂ ਸੀਮਾ 'ਚ ਹੋਣੀ ਚਾਹੀਦੀ।
ਸਮੇਂ ਸੀਮਾ ਦੇ ਵਿੱਚ ਹੋਣੀ ਚਾਹੀਦੀ ਹੈ, ਹਾਂ, ਪਰ ਕਿਉਂ ਹੋਣੀ ਚਾਹੀਦੀ? ਕਿਉਂਕਿ ਇਹ ਨਾ ਹੋਣ ਕਰਕੇ ਦੋਵਾਂ ਪੱਖਾਂ ਨੂੰ ਫਾਇਦਾ ਮਿਲ ਜਾਂਦਾ। ਸਪੋਜ਼ ਜੇ ਪ੍ਰੋਸੀਕਿਊਸ਼ਨ ਸਾਈਡ ਦੇ ਵਿੱਚ ਕੋਈ ਗਵਰਨਮੈਂਟ ਅਫੀਸ਼ੀਅਲ ਹੈ, ਕਿਸੇ ਗਵਰਨਮੈਂਟ ਅਫੀਸ਼ੀਅਲ ਨੇ ਕੋਈ ਆਫੈਂਸ ਕੀਤਾ, ਠੀਕ ਹੈ, ਹੁਣ ਉਹਦੇ 'ਚ ਜਦੋਂ ਗਵਰਨਮੈਂਟ ਅਫੀਸ਼ੀਅਲ ਹੋ ਜਾਂਦਾ ਤੇ ਉਹ ਜਿਹੜਾ ਫਿਰ ਸਟੇਟ ਦਾ ਹੀ ਅਫੀਸ਼ੀਅਲ ਹੋਣ ਕਰਕੇ ਉਹ ਐਸ ਕਰਕੇ ਪ੍ਰੋਸੀਕਿਊਸ਼ਨ ਡਿਲੇ ਕਰਦੀ ਹੈ, ਨਹੀਂ ਯਾਰ, ਇਹਦੇ 'ਚ ਸਟੇਟ ਦਾ ਅਫੀਸ਼ੀਅਲ ਹੈ, ਐਸ ਕਰਕੇ ਚਲਾਨ ਨੂੰ ਡਿਲੇ ਕਰ ਦਿਓ, ਫਾਈਲ ਹੀ ਨਾ ਕਰੋ, ਕਿਉਂਕਿ ਦੂਜੇ ਬੰਨੇ ਜਿਹੜਾ ਬੰਦਾ ਹੈਗਾ, ਵਿਕਟਿਮ ਜਿਹੜਾ ਹੈਗਾ, ਉਹ ਮਾੜਾ ਬੰਦਾ, ਉਹ ਪ੍ਰਾਈਵੇਟ ਬੰਦਾ।
ਮਤਲਬ ਕਿ ਜਿਹੜਾ ਅਕਿਊਜ਼ਡ ਹੈਗਾ, ਕਈ ਵਾਰੀ ਸਟੇਟ ਦਾ ਕੋਈ ਅਫੀਸ਼ੀਅਲ ਹੋ ਸਕਦਾ ਹੈ, ਕੋਈ ਇਨਫਲੂਐਂਸ਼ੀਅਲ ਹੋ ਸਕਦਾ ਹੈ, ਤਾਂ ਕਰਕੇ ਕਈ ਵਾਰੀ ਜਿਹੜਾ ਹੈਗਾ ਪੁਲਿਸ ਉਹਦੇ ਵਿੱਚ ਇੱਕ ਡਿਲੇ ਵੀ, ਇਸ ਤਰ੍ਹਾਂ ਦੇ ਵੀ ਮਾਮਲੇ ਕਈ ਵਾਰੀ ਸਾਹਮਣੇ ਆਉਂਦੇ ਆ।
ਯੈਸ, ਉਹ ਪ੍ਰੋਸੀਕਿਊਸ਼ਨ ਸਾਈਡ ਨੂੰ ਫਾਇਦਾ ਹੋ ਗਿਆ ਜੀ ਇਹਦੇ ਨਾਲ, ਕਿਉਂਕਿ ਟਾਈਮ ਬਾਉਂਡ ਹੈ ਹੀ ਨਹੀਂ, ਕੋਈ ਉਹਨੂੰ ਪੁੱਛ ਹੀ ਨਹੀਂ ਸਕਦਾ, ਕੋਈ ਗਿੱਛ ਹੀ ਨਹੀਂ ਸਕਦਾ, ਕੋਈ ਕਾਨੂੰਨ ਨਹੀਂ ਹੈਗਾ ਜਿਹੜਾ ਪੁਲਿਸ ਵਾਲਿਆਂ ਨੂੰ ਪੁੱਛੇ ਕਿ ਤੁਸੀਂ ਚਲਾਨ ਜਿਹੜਾ ਪੇਸ਼ ਕਿਉਂ ਨਹੀਂ ਕੀਤਾ। ਠੀਕ ਹੈ, ਹਾਈ ਕੋਰਟ ਕੋਲ ਪਾਵਰ ਹੈਗੀ ਹੈ ਆਪਣੇ 482 ਥੱਲੇ, ਜਦੋਂ ਕੋਈ ਵੀ ਪਾਵਰ ਕੋਈ ਵੀ ਕਾਨੂੰਨ ਦੇ ਵਿੱਚ ਸਾਡੇ ਕੋਲ ਨਹੀਂ ਪ੍ਰੋਵੀਜ਼ਨ ਹੁੰਦੀ ਤੇ ਹਾਈ ਕੋਰਟ ਜਾ ਸਕਦੇ ਹਾਂ ਆਪਾਂ ਕਿ ਠੀਕ ਹੈ ਜੀ ਕਿ ਇਹ ਗਵਰਨਮੈਂਟ ਏਜੰਸੀ ਹੈ, it is not doing well. ਤੇ ਇਹਦੇ ਵਿੱਚ ਕੀ ਹੁੰਦਾ ਹੈ, ਹੁਣ ਇਹ ਤੇ ਪ੍ਰੋਸੀਕਿਊਸ਼ਨ ਸਾਈਡ ਨੂੰ ਫਾਇਦਾ ਹੋ ਗਿਆ ਜੀ। ਦੂਜੀ ਗੱਲ ਆ ਗਈ ਜਦੋਂ ਅਕਿਊਜ਼ਡ ਕੋਈ ਇਨਫਲੂਐਂਸ਼ੀਅਲ ਹੋ ਜਾਂਦਾ। ਉਹਨੇ ਤੇ ਠੀਕ ਹੈ ਨਾ ਕਿ ਠੀਕ ਹੈ ਜੀ, ਅਕਿਊਜ਼ਡ ਹੁਣ ਇੰਨਾ ਹੋ ਗਿਆ ਇਨਫਲੂਐਂਸ਼ੀਅਲ, ਉਹ ਕਿਸ ਤਰ੍ਹਾਂ ਬੈਨੀਫਿਟ ਲਿੱਤਾ ਜਾਂਦਾ ਉਹਦੇ 'ਚ? ਹੁਣ ਇਹਦੇ 'ਚ ਬੈਨੀਫਿਟ ਇਸ ਕਰਕੇ ਲਿੱਤਾ ਜਾਂਦਾ ਹੈ, ਇਹਦੇ 'ਚ ਵੀ ਪ੍ਰੋਸੀਕਿਊਸ਼ਨ ਬੈਨੀਫਿਟ ਲੈਂਦੀ ਹੈ। ਉਹ ਕੀ ਕਹਿੰਦੇ ਨੇ ਕਿ 90 ਦਿਨਾਂ, ਜੇ ਹੀਨਸ ਕ੍ਰਾਈਮ ਹੈ ਤਾਂ 90 ਦਿਨ, ਜੇ ਛੋਟਾ ਕ੍ਰਾਈਮ ਹੈ ਤੇ 60 ਦਿਨ। ਜੇ 60 ਦਿਨ ਜਾਂ 90 ਦਿਨ ਦੀ ਕਸਟਡੀ ਕੰਪਲੀਟ ਹੋ ਗਈ ਇਨਸਾਈਡ ਦਾ ਜੇਲ੍ਹ, ਤੇ 91 ਦਿਨ ਉਹ ਬੰਦੇ ਨੂੰ ਰਾਈਟ ਬਣ ਜਾਂਦਾ ਹੈ ਕਿ ਚਲਾਨ ਪੇਸ਼ ਨਹੀਂ ਹੋਇਆ, ਮੈਨੂੰ ਜ਼ਮਾਨਤ ਦੇ ਦਿਓ।
ਬੇਲ ਅਪਲਾਈ ਕਰਨ ਦਾ।
ਬੇਲ ਅਪਲਾਈ ਕਰਨ ਦਾ, ਤੇ ਕੋਰਟ ਨੂੰ ਉਹਨੂੰ ਛੱਡਣਾ ਪਏਗਾ ਅੰਟਿਲ ਔਰ ਅਨਲੈਸ 90 ਦਿਨਾਂ ਦੇ ਅੰਦਰ ਜਾਂ 60 ਦਿਨਾਂ ਦੇ ਅੰਦਰ ਐਕਸਟੈਂਸ਼ਨ ਨਹੀਂ ਅਪਲਾਈ ਕੀਤੀ ਜਾਂਦੀ by the police, by the state, ਕਿ ਸਾਡੀ ਇਨਵੈਸਟੀਗੇਸ਼ਨ ਅਜੇ ਪੈਂਡਿੰਗ ਹੈ, ਸਾਨੂੰ ਇਹ ਤੱਥ ਲੱਭ ਰਹੇ ਹੈ, ਸਾਨੂੰ ਇਹ 90 ਦਿਨਾਂ ਦਾ ਸਮਾਂ ਜਿਹੜਾ ਐਕਸਟੈਂਡ ਕੀਤਾ ਜਾਵੇ। ਜੇ ਉਹ ਅਪਲਾਈ ਨਹੀਂ ਕਰਦੇ ਐਕਸਟੈਂਸ਼ਨ ਵਾਸਤੇ, ਤੇ ਫਿਰ ਜਿਹੜਾ ਹੈਗਾ 91 ਦਿਨ ਜਾਂ 61ਵੇਂ ਦਿਨ ਉਹ ਬੰਦੇ ਨੂੰ ਬੈਨੀਫਿਟ ਮਿਲ ਜਾਂਦਾ, ਉਹ ਅਕਿਊਜ਼ ਨੂੰ, ਭਾਵੇਂ ਉਹਨੇ ਮਰਡਰ ਵੀ ਕਿਉਂ ਨਾ ਕੀਤਾ ਹੋਵੇ।
ਇਹਦੇ ਵਿੱਚ ਬੜਾ ਹੀ ਬਹੁਤ ਜ਼ਿਆਦਾ ਇੰਪੋਰਟੈਂਟ ਗੱਲ ਜਿਹੜੀ ਹੈ ਵਕੀਲ ਸਾਹਿਬ ਨੇ ਦੱਸੀ ਹੈ। ਕਹਿੰਦੇ ਕਿ ਕੁਝ ਕੇਸਾਂ ਦੇ ਵਿੱਚ 60 ਦਿਨ ਤੇ ਕੁਝ ਦੇ ਵਿੱਚ 90 ਦਿਨ ਦੀ ਜਿਹੜੀ ਹੈਗੀ ਹੈ, ਜਿਹੜਾ ਵੀ ਕੋਈ ਜਾਂਚ ਏਜੰਸੀ ਹੁੰਦੀ ਹੈ, ਪੁਲਿਸ ਹੁੰਦੀ ਹੈ, ਸੀਬੀਆਈ ਏਜੰਸੀ ਹੈ, ਕੋਈ ਵੀ ਏਜੰਸੀ ਜਿਹੜੀ ਹੈਗੀ ਹੈ, ਉਹ ਜਿਹੜੀ ਇਨਵੈਸਟੀਗੇਟ ਕਰ ਰਹੀ ਹੁੰਦੀ ਹੈ, ਜਾਂਚ ਏਜੰਸੀ, ਉਸ ਜਾਂਚ ਏਜੰਸੀ ਨੂੰ 60 ਦਿਨਾਂ ਦੇ ਬਾਅਦ ਜਾਂ 90 ਦਿਨਾਂ ਦੇ ਬਾਅਦ, ਵੱਖ-ਵੱਖ ਕੇਸਿਸ ਨੇ, ਉਹ ਅਲੱਗ-ਅਲੱਗ ਕੇਸਿਸ ਦੋਨੋਂ ਉਹਨਾਂ ਚਾਹੁੰਦੇ ਨੇ, ਉਹਨਾਂ ਨੂੰ ਆਪਣਾ ਚਲਾਨ ਅਦਾਲਤ ਦੇ ਵਿੱਚ ਪੇਸ਼ ਕਰਨਾ ਪੈਂਦਾ ਹੈ। ਮੀਨਸ ਕਿ ਚਲਾਨ ਤਾਂ ਪੇਸ਼ ਕਰਨਗੇ ਜਦੋਂ ਉਹ ਆਪਣੀ ਸਾਰੀ ਜਾਂਚ ਕੰਪਲੀਟ ਕਰਕੇ ਆਪਣੀ ਰਿਪੋਰਟ ਜਿਹੜੀ ਹੈਗੀ ਹੈ ਉਹ ਅਦਾਲਤ 'ਚ ਦੇਣਗੇ। ਪੂਰੀ ਦੀ ਪੂਰੀ ਜੋ ਵੀ ਵਾਕਿਆ ਹੋਇਆ, ਜੋ ਕੰਪਲੇਂਟ ਹੋਈ ਹੈ, ਉਹਦੇ ਆਲੇ ਦੁਆਲੇ ਦੀ ਸਾਰੀ ਜਿਹੜੀ ਜਾਣਕਾਰੀ ਇਕੱਠੀ ਕਰਕੇ ਕਿ ਇਹ ਹੋਇਆ, ਨਹੀਂ ਹੋਇਆ, ਉਹਨਾਂ ਨੇ ਆਪਣੀ ਇੱਕ ਫਾਈਲ ਰਿਪੋਰਟ ਬਣਾਉਣੀ ਹੁੰਦੀ ਹੈ, ਉਹਨੂੰ ਚਲਾਨ ਪੇਸ਼ ਕੀਤਾ ਜਾਂਦਾ ਅਦਾਲਤ ਦੇ ਵਿੱਚ। ਤੇ ਜੇ 60 ਦਿਨਾਂ ਦੇ ਵਿੱਚ ਜਾਂ 90 ਦਿਨਾਂ ਦੇ ਵਿੱਚ ਉਹ ਚਲਾਨ ਨਾ ਪੇਸ਼ ਕੀਤਾ ਗਿਆ ਤੇ ਉਹਦਾ ਬੈਨੀਫਿਟ ਜਿਹੜਾ ਹੈਗਾ ਉਹ ਜਿਹੜਾ ਆਰੋਪੀ ਹੈਗਾ, ਅਕਿਊਜ਼ਡ ਹੈਗਾ, ਜਿਹਦੇ ਤੇ ਦੋਸ਼ ਲੱਗੇ ਨੇ, ਲਾਏ ਗਏ ਨੇ, ਜਿਹਨੂੰ ਆਰੋਪ ਲਾਏ ਗਏ ਨੇ, ਉਹਨੂੰ ਉਹਦਾ ਫਾਇਦਾ ਹੋਏਗਾ, ਕਿਉਂਕਿ ਜੇ 60 ਦਿਨ ਚ ਦੇਣੀ ਸੀਗੀ ਅਦਾਲਤ ਦੇ ਵਿੱਚ ਤੇ 61ਵੇਂ ਦਿਨ ਉਹ ਬੇਲ ਅਪਲਾਈ ਕਰ ਸਕਦਾ ਕਿ ਜਾਂਚ ਏਜੰਸੀ ਨੇ ਕੋਈ ਇਹਨਾਂ ਕੋਲ ਤੱਤ ਨਹੀਂ ਮਿਲੇ, ਕੋਈ ਇਹਨਾਂ ਨੇ ਮੇਰੇ ਤੇ ਝੂਠਾ ਗੱਲਬਾਤ ਲਾਈ ਹੈ ਸਾਰੀ, ਕੁਛ ਨਹੀਂ ਹੈਗਾ, ਤਾਂ ਕਰਕੇ ਇਹਨਾਂ ਤੋਂ 60 ਦਿਨ ਦੇ ਵਿੱਚ ਵਿੱਚ ਚਲਾਨ ਹੀ ਨਹੀਂ ਪੇਸ਼ ਕੀਤਾ ਗਿਆ। ਐਦਾਂ ਹੀ 90 ਦਿਨ ਦੀ ਗੱਲ ਹੈ ਤੇ ਉਹ ਬੇਲ ਅਪਲਾਈ ਕਰਨ ਦਾ ਹੱਕਦਾਰ ਹੋ ਜਾਂਦਾ ਹੈ, ਉਹਨੂੰ ਰਾਈਟ ਮਿਲਦਾ ਹੈ। ਔਰ ਉਸ ਦੇ ਨਾਲ ਫਿਰ ਜਿੱਥੋਂ ਤੱਕ ਵਕੀਲ ਸਾਹਿਬ ਨੇ ਜਿਵੇਂ ਕਿਹਾ ਵੀ ਉਹਦੇ ਬਾਅਦ ਫਿਰ ਅਦਾਲਤ ਨੂੰ ਉਸ ਦੋਸ਼ੀ ਤਾਂ ਨਹੀਂ ਕਹਿ ਸਕਦੇ ਹਜੇ, ਦੋਸ਼ ਤਾਂ ਉਸ ਤੇ ਤੈਅ ਹੋਣੇ ਹੁੰਦੇ, ਆਰੋਪੀ ਅਕਿਊਜ਼ਡ ਨੂੰ ਜਿਹੜਾ ਹੈਗਾ ਉਹਦੀ ਸੁਣਨੀ ਪੈਂਦੀ ਹੈ ਔਰ ਜ਼ਿਆਦਾਤਰ ਇਹੋ ਜਿਹੇ ਹਾਲਾਤਾਂ 'ਚ ਜਿਹੜੀ ਹੈ ਉਹ ਬੇਲ ਮਿਲ ਜਾਂਦੀ ਹੈ।
ਜ਼ਮਾਨਤ ਹੋ ਜਾਂਦੀ, ਹਾਂਜੀ, as a matter of right bail ਮਿਲ ਜਾਂਦੀ ਹੈ।
ਜੀ ਜੀ
ਹੁਣ ਦੇਖੋ ਕਿ ਇਹ ਦੂਸਰਾ ਕਾਜ਼ ਮੈਂ ਦੱਸ ਦਿੱਤਾ ਕਿ it is a cause of delay.
ਜੀ।
Suppose 10 ਸਾਲ ਚਲਾਨ ਹੀ ਪੇਸ਼ ਨਾ ਹੋਵੇ, ਕੋਈ ਪੁੱਛਗਿੱਛ ਨਹੀਂ ਹੈਗੀ, ਉਹ ਕਹਿ ਦੇਣਗੇ ਮੇਰੀ ਤੇ ਤਫਤੀਸ਼ ਹੀ ਖਤਮ ਨਹੀਂ ਹੋਈ ਜੀ ਅਜੇ, ਸਾਡੇ ਕੋਲ ਹੈ, ਸਾਡੇ ਕੋਲ ਉਹ ਫਲਾਣ, ਐਂਡ ਉਹ ਅੰਡਰ ਟ੍ਰਾਇਲ ਪਏ ਰਹਿੰਦੇ ਨਾ, that is not even under trial.
ਅੰਡਰ ਟ੍ਰਾਇਲ ਅੰਦਰ ਪਿਆ ਰਹਿੰਦਾ ਹੈ। ਹਾਂ,
ਉਹ ਤੇ ਠੀਕ ਹੈ ਜੀ, ਉਹ ਤੇ ਜਦੋਂ ਚਲਾਨ ਪੇਸ਼ ਹੋ ਗਿਆ, under trial, previous pre under trial position ਹੋ ਗਈ ਉਹਦੀ ਕਿ ਚਲਾਨ ਹੀ ਪੇਸ਼ ਨਹੀਂ ਹੋਇਆ ਤੇ ਅੰਦਰ, ਪਰ ਉਹ 90 ਦਿਨ ਜਿਹੜਾ ਹੈਗਾ ਉਹਨੂੰ ਰੱਖ ਸਕਦੇ ਆ, 60 ਦਿਨ ਤੇ 90 ਦਿਨ, ਉਸ ਤੋਂ ਬਾਅਦ ਉਹਨੂੰ ਛੱਡਣਾ ਹੀ ਪਏਗਾ, ਭਾਵੇਂ ਉਹ 10 ਸਾਲ ਚਲਾਨ ਪੇਸ਼ ਨਾ ਕਰਨ।
ਅੰਡਰ ਟ੍ਰਾਇਲ ਵੀ ਨਹੀਂ ਹੈਗਾ। ਹਾਂ ਹਾਂ।
ਉਸ ਤੋਂ ਬਾਅਦ ਕੀ ਹੁੰਦਾ? ਹੁਣ ਥਰਡ, ਜਦੋਂ ਚਲਾਨ ਪੇਸ਼ ਹੋ ਗਿਆ, 10 ਕੁ ਸਾਲ ਇੰਜ ਨਿਕਲ ਗਏ ਚਲਾਨ ਹੁੰਦੇ ਹੁੰਦੇ, ਵੰਸ ਚਲਾਨ ਪੇਸ਼ ਹੋ ਗਿਆ, ਉਸ ਤੋਂ ਬਾਅਦ ਕੀ ਹੁੰਦਾ? ਫਿਰ ਕੋਈ ਨਾ ਕੋਈ ਆਰਡਰ ਚੈਲੰਜ ਹੋ ਜਾਂਦਾ ਕਿ ਇਹਨਾਂ ਦੀ ਤਫਤੀਸ਼ ਠੀਕ ਨਹੀਂ ਹੈ। ਸਪੋਜ਼ ਕੋਈ ਕੁਐਸਚਨਿੰਗ ਪਾ ਦਿੰਦਾ, ਹਾਈ ਕੋਰਟ ਪਹੁੰਚ ਜਾਂਦੇ ਨੇ ਕਿ ਇਹ ਤੇ ਬਣਦਾ ਹੀ ਨਹੀਂ ਜੀ, ਇਹ ਚਲਾਨ ਹੀ ਗਲਤ ਹੋਇਆ। ਉਹਦੇ 'ਚ ਕੀ ਹੁੰਦਾ? ਫਿਰ ਹਾਈ ਕੋਰਟ 'ਚ ਜਾ ਕੇ ਜੇ ਸਟੇ ਹੋ ਜੇ, ਫਿਰ ਉੱਥੇ ਜਿਹੜਾ ਸਮਾਂ ਲੱਗ ਜਾਂਦਾ ਕਿ ਠੀਕ ਹੈ ਜੀ, ਉੱਥੇ 2 ਸਾਲ ਲੱਗੇ, 3 ਸਾਲ ਲੱਗੇ ਉਹਨੂੰ ਡਿਸਾਈਡ ਹੋਣ ਨੂੰ, 5 ਸਾਲ ਲੱਗੇ। This is a third thing. ਹੁਣ ਫੋਰਥ, ਜਦੋਂ ਐਕਚੁਅਲ ਦੇ ਵਿੱਚ ਜਦੋਂ ਗਵਾਹੀਆਂ ਸ਼ੁਰੂ ਹੁੰਦੀਆਂ, ਉਦੋਂ 15-20 ਸਾਲ ਜਿਹੜੇ ਨੇ ਨਿਕਲ ਚੁੱਕੇ ਹੁੰਦੇ ਨੇ।
ਨਹੀਂ, ਜਿਹੜੀ ਇੱਕ ਇਹਦੇ 'ਚ ਹੋਰ ਬੜੀ ਮੈਂ ਜਿਹੜੀ ਇੱਥੇ ਇੰਪੋਰਟੈਂਟ ਇੱਕ ਗੱਲ ਪੁੱਛਣੀ ਆ ਜਾਂਦੀ ਹੈ, ਮਤਲਬ ਆਮ ਲੋਕਾਂ ਨੂੰ ਵੀ ਸਮਝਣੀ ਮੇਰੇ ਖਿਆਲ ਜ਼ਰੂਰੀ ਹੋਏਗੀ ਤੇ ਸਾਨੂੰ ਵੀ ਕਿਉਰਿਓਸਿਟੀ ਹੈ। ਇੱਕ ਵਾਰ ਸਟੇ ਲੱਗ ਗਈ ਕਿਸੇ ਕੇਸ ਤੇ, ਜਿਵੇਂ ਇਹ ਪਿਛਲੇ ਕੇਸਾਂ ਦੇ ਵਿੱਚ 10-10 ਸਾਲ ਦੀ ਦੱਸੀ ਜਾ ਰਹੀ ਹੈ ਜਾਂ ਹੋਰ ਕਈ ਕੇਸਾਂ 'ਚ ਕਿਸੇ 2 ਦੀ, ਕਿਸੇ 3 ਦੀ, during that stay period investigation ਜਿਹੜੀ ਏਜੰਸੀ ਹੁੰਦੀ, ਇਨਵੈਸਟੀਗੇਟਿਵ ਏਜੰਸੀ ਜਿਹੜੀ ਹੁੰਦੀ ਹੈ, ਉਹਦਾ ਕੀ ਰੋਲ ਹੁੰਦਾ? ਉਹ ਫਿਰ ਵੀ ਆਪਣੀ ਜਾਂਚ ਪੜਤਾਲ ਪੂਰੀ ਕਰ ਸਕਦੀ ਹੈ ਜਾਂ ਇਹਦੇ ਵਿੱਚ ਕਿਸ ਕਿਸ ਤਰ੍ਹਾਂ ਦੀ ਮਤਲਬ ਕਿ ਹਾਲਾਤ ਫਿਰ ਬਣਦੇ ਆ ਜਾ ਕੇ, ਔਰ ਉਹ ਅਕਿਊਜ਼ਡ ਦਾ ਕੀ ਸਿਸਟਮ ਰਹਿੰਦਾ? ਉਹਨੂੰ ਬਾਰ-ਬਾਰ ਜਿਹੜਾ ਹੈ ਅਦਾਲਤ ਦੇ ਨਾਲ ਜਾਂ ਫਿਰ ਪੁਲਿਸ ਦੇ ਘੇਰੇ ਦੇ ਵਿੱਚ ਰਹਿਣਾ ਪੈਂਦਾ ਹੈ ਜਾਂ ਉਹਨੂੰ ਆਪਣੀ ਹਾਜ਼ਰੀ ਦੇਣੀ ਪੈਂਦੀ ਹੈ? ਕੀ ਰਹਿੰਦਾ ਸਾਰਾ ਦਾ ਸਾਰਾ ਜਿਹੜਾ ਸਿਚੁਏਸ਼ਨ ਹੈਗੀ ਹੈ?
ਦੇਖੋ ਮੈਡਮ, ਜਦੋਂ ਸਟੇ ਹੀ ਲੱਗ ਗਿਆ, ਜਦੋਂ ਇਨਵੈਸਟੀਗੇਸ਼ਨ ਹੀ ਸਟੇ ਹੋ ਗਈ ਜਾਂ ਫਾਈਲਿੰਗ ਆਫ
ਫਿਰ ਦੁਬਾਰਾ ਕਿਵੇਂ ਖੁੱਲਦੀ ਹੈ?
ਚਲਾਨ, ਫਿਰ ਉਹੀ ਕੋਰਟ ਖੋਲੇਗੀ ਨਾ, ਉਹਨੂੰ ਡਿਸਾਈਡ ਕਰੇਗੀ ਨਾ, ਕਿਸੇ ਮੁੱਦੇ 'ਚ ਸਟੇ ਹੋਏਗੀ ਨਾ ਜਾ ਕੇ। ਉਹ ਜਦੋਂ ਮੁੱਦਾ ਫਾਈਨਲੀ ਡਿਸਾਈਡ ਹੋਏਗਾ, ਇਸ਼ੂ ਡਿਸਾਈਡ ਹੋਏਗਾ, ਤੇ ਫਿਰ then stay would be vacated ਤੇ ਉਸ ਤਰ੍ਹਾਂ ਅਕੋਰਡਿੰਗਲੀ ਕੇਸ ਅੱਗੇ ਚੱਲੇਗਾ। ਹੁਣ ਮੈਂ ਤੁਹਾਨੂੰ ਦੱਸ ਰਿਹਾ ਕਿ ਇੱਥੇ ਮੇਨ ਜਿਹੜਾ ਰੋਲ ਹੁੰਦਾ, ਜੇ ਸਾਡੇ ਕ੍ਰਿਮੀਨਲ ਲਾਅ ਦੇ ਅੰਦਰ ਇਹ ਜਿਹੜਾ ਕੁਝ ਟਾਈਮ ਬਾਉਂਡ ਮੈਨਰ ਹੋ ਜਾਂਦਾ ਕਿਸੇ ਵੀ ਚੀਜ਼ ਨੂੰ ਲੈ ਕੇ। ਮੇਨਲੀ ਸਾਨੂੰ ਇਹ ਲਕੂਨਾ ਲੱਗਦਾ ਕਿ ਚਲਾਨ ਜਿਹੜਾ ਹੈਗਾ, ਉਹਦੀ ਫਾਈਲਿੰਗ ਜਿਹੜੀ ਆ ਟਾਈਮ ਬਾਉਂਡ ਹੋਣੀ ਚਾਹੀਦੀ ਹੈ, ਕਿਉਂਕਿ ਮੇਨ ਡਿਲੇ ਜਿਹੜਾ ਐਸੇ ਪਾਰਟ ਦੇ ਉੱਤੇ ਜਿਹੜਾ ਅਕਰ ਹੁੰਦਾ। ਅੱਗੇ ਅਦਾਲਤਾਂ ਦਾ ਜਿਹੜਾ ਪ੍ਰੋਸੈਸ ਹੈਗਾ, ਉਹ ਤੇ ਜਦੋਂ ਗਵਾਹੀਆਂ ਹੋਣੀਆਂ, ਜੋ ਹੋਣੀਆਂ, ਉਹ ਤੇ ਜੋ ਅਦਾਲਤਾਂ ਦਾ ਪ੍ਰੋਸੈਸ ਹੈ, ਉਹਨਾਂ ਤੋਂ ਉਹਨਾਂ ਨੂੰ ਕਰਨਾ ਹੀ ਪੈਂਦਾ। ਪਰ ਅਸੀਂ ਜਿਹੜਾ ਇਨਵੈਸਟੀਗੇਟਿਵ ਪਾਰਟ ਦੇ ਉੱਤੇ ਜਦੋਂ ਇਨਵੈਸਟੀਗੇਸ਼ਨ ਸਟੇਜ ਦੇ ਉੱਤੇ ਹੁੰਦਾ, ਉਦੋਂ ਸਾਨੂੰ ਜਿਹੜਾ ਹੈਗਾ ਇਹਦੇ 'ਚ ਥੋੜਾ ਜਿਹਾ ਟਾਈਮ ਬਾਉਂਡ ਇੱਕ ਜਿਹੜੀ ਹੈ ਲਾਅ ਨੂੰ ਅਮੈਂਡ ਕਰਨ ਦੀ ਲੋੜ ਹੈਗੀ ਹੈ, ਕਿ ਇਹ ਜਿਹੜਾ ਹੈਗਾ ਰੇਪ ਦਾ ਹੀ ਨਹੀਂ, ਜਨਰਲੀ ਜਿਹੜਾ ਹੈਗਾ ਸਾਰੇ ਅਫੈਂਸਸ ਦਾ, ਐਟਲੀਸਟ ਹੀਨਸ ਅਫੈਂਸਸ ਦੇ ਵਿੱਚ ਜਿਹੜਾ ਇਹ ਹੋਣਾ ਚਾਹੀਦਾ ਕਿ ਚਲਾਨ ਦੀ ਜਿਹੜੀ ਪ੍ਰੈਜੈਂਟੇਸ਼ਨ ਹੈਗੀ ਆ, ਉਹ ਟਾਈਮ ਬਾਉਂਡ ਹੋਵੇ, ਤਾਂ ਕਿ ਇੱਕ ਉਹੀ ਅਕਾਊਂਟੇਬਿਲਿਟੀ ਜਾਂ ਰਿਸਪੌਂਸਿਬਿਲਿਟੀ ਫਿਕਸ ਕੀਤੀ ਜਾ ਸਕੇ, ਕਿਸੇ ਨੂੰ ਪੁੱਛਿਆ ਜਾ ਸਕੇ ਕਿ ਯਾਰ, ਤੂੰ ਅੱਜ ਤੱਕ ਕਿਉਂ ਨਹੀਂ ਇਨਵੈਸਟੀਗੇਸ਼ਨ ਕੀਤੀ, ਤੂੰ ਅੱਜ ਤੱਕ ਕੀ ਕਰ ਰਿਹਾ ਜਾਂ ਕਦੋਂ ਤੱਕ ਹੋਏਗੀ, ਕਿੰਨਾ ਟਾਈਮ ਹੋਰ ਲਏਗਾ। ਜਦੋਂ ਲਾਅ ਦੇ ਵਿੱਚ ਕੋਈ ਮੈਂਡੇਟ ਜਾਂ ਡਾਇਰੈਕਟਿਵ ਆ ਜਾਂਦੀ ਹੈ ਨਾ, ਫੇਰ ਸਟੇਟ ਏਜੰਸੀਜ਼ ਦੇ ਕੋਲ ਕੋਈ ਹੱਲ ਨਹੀਂ ਬਚਦਾ। ਫਿਰ ਉਹਨਾਂ ਨੂੰ ਉਹਨੂੰ ਇੰਪਲੀਮੈਂਟ ਕਰਨ ਦੀ ਤੋਂ ਇਲਾਵਾ ਹੋਰ ਕੋਈ ਉਹਨਾਂ ਕੋਲ ਕੋਈ ਹੱਲ, ਕੋਈ ਹੀਲਾ ਵਸੀਲਾ ਕੁਝ ਨਹੀਂ ਹੁੰਦਾ।
ਫਿਕਸੇਸ਼ਨ ਹੋ ਜਾਂਦੀ ਹੈ।
ਫਿਕਸੇਸ਼ਨ, ਇੱਕ ਜਿਹੜੀ ਅਕਾਊਂਟੇਬਿਲਿਟੀ ਸੈੱਟ ਹੋ ਜਾਂਦੀ, ਕੋਰਟ ਵੀ ਪੁੱਛ ਸਕਦੀ ਹੈ ਫਿਰ ਤੇ ਮੈਜਿਸਟ੍ਰੇਟ ਵੀ ਪੁੱਛ ਸਕਦਾ ਕਿ ਹਾਂ ਵੀ ਠੀਕ ਹੈ ਜੀ, ਤੁਸੀਂ ਮੇਰੇ ਹਲਕੇ 'ਚ ਹੈ, ਮੇਰਾ ਏਰੀਆ ਹੈ, ਤੁਸੀਂ ਦੱਸੋ, ਤੁਸੀਂ 10 ਸਾਲਾਂ ਤੋਂ ਚਲਾਨ ਨਹੀਂ, ਕੀ ਕਰ ਰਹੇ ਹੋ ਤੁਸੀਂ ਹੁਣ ਇਹਦੇ ਵਿੱਚ? ਮੈਂ ਉਹੀ ਗੱਲ ਕਰ ਰਿਹਾ ਕਿ ਸਾਡੀ ਥੋੜੀ ਜਿਹੀ ਐਗਜ਼ੀਕਿਊਟਿਵ ਪਾਰਟ ਦੇ ਉੱਤੇ ਥੋੜੀ ਜਿਹੀ ਲੈਕਿੰਗ ਹੁੰਦੀ ਹੈ। ਜੇ ਇਹ ਥੋੜਾ ਜਿਹਾ ਪ੍ਰੋਸੈਸ ਟਾਈਮ ਬਾਉਂਡ ਹੋ ਜਾਏ, ਥੋੜਾ ਐਕਸਪੀਡਾਈਟ ਹੋ ਜਾਏ, ਤੇ ਫਿਰ ਜਿਹੜਾ ਇੰਨਾ ਇੰਨਾ ਡਿਲੇ, 30 30 ਸਾਲਾਂ ਦਾ, 40 40 ਸਾਲਾਂ ਦਾ ਡਿਲੇ ਜਿਹੜਾ ਕਿਸੇ ਵੀ ਇੱਕ ਟਰਾਇਲ ਨੂੰ ਡਿਸਾਈਡ ਕਰਨ 'ਚ ਨਹੀਂ ਲੱਗੇਗਾ।
ਇੱਥੇ ਇੱਕ ਹੋਰ ਇੰਟਰਸਟਿੰਗ ਗੱਲ ਆਉਂਦੀ ਹੈ, ਜਿੱਥੋਂ ਤੱਕ ਆਪਾਂ ਗੱਲ ਕਰੀਏ, ਤੁਸੀਂ ਕਿਹਾ ਕਿ ਫਿਕਸ ਨਹੀਂ ਕੀਤਾ ਗਿਆ ਇਹਦੇ ਵਿੱਚ, ਫਿਰ ਇੱਕ ਪਾਸੇ ਫਾਸਟ ਟਰੈਕ ਕੋਰਟਸ ਦੀ ਗੱਲ ਕੀਤੀ ਜਾਂਦੀ ਹੈ, ਚਲਾਨ ਪੇਸ਼ ਕਰਨ ਦੀ ਮਿਆਦ ਨੂੰ ਜੋ ਜਿਵੇਂ ਤੁਸੀਂ ਕਹਿ ਰਹੇ ਹੋ, ਜੋ ਸਾਨੂੰ ਸਮਝ ਆਈ ਹੈ, ਜੇ ਮੈਂ ਗਲਤ ਹੋਵਾਂ ਤਾਂ ਠੀਕ ਕਰ ਦੇਣਾ, ਕਿ ਕ੍ਰਿਮੀਨਲ ਲਾਅ ਦੇ ਵਿੱਚ ਪ੍ਰੋਸੀਜਰ ਹੈ ਉਹ ਰੱਖਿਆ ਨਹੀਂ ਗਿਆ, ਉਹ ਜਿਹੜੀ ਇੱਕ ਰੱਖਣਾ ਚਾਹੀਦਾ ਜ਼ਰੂਰੀ ਇੱਕ ਉਹਦਾ ਹਿੱਸਾ ਕਿ ਇੰਨੇ ਦਿਨਾਂ ਦੇ ਵਿੱਚ ਜਿਹੜਾ ਚਲਾਨ ਮੈਂਡੇਟਰੀ ਹੈਗਾ, ਉਹ ਨਹੀਂ ਪੇਸ਼ ਕੀਤਾ ਜਾਂਦਾ, ਤੇ ਉਹਦੇ ਬਾਅਦ ਫਿਰ ਵੱਧ ਕੇ ਗੱਲ ਫਾਸਟ ਟਰੈਕ ਕੋਰਟਾਂ ਤੇ ਚਲ ਜਾਂਦੀ ਹੈ। ਬਾਅਦ ਵਿੱਚ ਫਿਰ ਹਸਬਜ਼ ਹੁੰਦੀ ਹੈ ਕਿ ਫਟਾਫਟ ਇਹਨਾਂ ਕੋਰਟਾਂ ਨੂੰ ਡਿਲੇ ਕੀਤਾ ਜਾਏ, ਕਿਉਂਕਿ ਡੈਫੀਨੇਟਲੀ ਉਹਦੇ ਵਿੱਚ ਮਰਡਰ ਦੀਆਂ ਗੱਲਾਂ ਨੇ, ਮਰਡਰ ਹੋਇਆ ਕਿਸੇ ਦਾ ਜਾਂ ਇਦਾਂ ਦੀਆਂ ਚੀਜ਼ਾਂ ਹੋਈਆਂ, ਤੇ ਉਹ ਕਾਫੀ ਹਿਊਮਨ ਜਿਹੜਾ ਫਿਰ ਹਿਊਮਨ ਰਾਈਟ ਕਮਿਸ਼ਨਸ ਜਿਹੜੇ ਆ ਉਹ ਵਿੱਚ ਕੁੱਦਦੇ ਆ। ਬਹੁਤ ਸਾਰੇ ਐਸੇ ਜਿਹੜੇ ਕੇਸਿਸ ਦੇ ਵਿੱਚ ਦੇਖਣ ਨੂੰ ਮਿਲਿਆ।
ਦੇਖੋ ਮੈਮ, ਇਹ ਜਿੱਥੋਂ ਫਾਸਟ ਟਰੈਕ ਕੋਰਟ ਦੀ ਗੱਲ ਹੈ ਨਾ, ਉਹ ਤੇ ਜਦੋਂ ਫਾਸਟ ਟਰੈਕ ਉਦੋਂ ਹੋਏਗਾ ਨਾ ਜਦੋਂ ਮੁਕੱਦਮਾ ਕੋਰਟ 'ਚ ਆਊਗਾ। ਹੁਣ ਤੁਸੀਂ ਇਹ ਦੇਖੋ ਕਿ ਮੈਂ ਕਿੰਨੇ ਤੁਹਾਨੂੰ ਪਾਰਟਸ ਦੱਸੇ ਨੇ ਕਾਜ਼ਸ ਆਫ ਡਿਲੇ। ਕੁਝ ਹੁੰਦੇ ਨੇ, ਕੁਝ ਕੇਸਿਸ ਇਹੋ ਜਿਹੇ ਨੇ ਕਿ ਦੋਸ਼ੀਆਂ ਨੂੰ ਫੜਿਆ ਹੀ ਨਹੀਂ ਜਾਂਦਾ। ਕਿੰਨੇ ਆਰੋਪੀ ਲਾ ਦਿੰਦੇ ਨੇ, ਉਹਨਾਂ ਨੂੰ ਫੜਿਆ ਹੀ ਨਹੀਂ ਜਾਂਦਾ। ਕੋਈ ਕਦੀ ਕੋਈ ਬਹਾਨਾ ਲਾਇਆ ਜਾਂਦਾ ਕਿ ਇਹ ਹੋ ਗਿਆ ਜਾਂ ਇਹ ਦਫਾ ਨਹੀਂ ਹੈਗੀ ਜਾਂ ਫਲਾਨ ਨਹੀਂ। ਹੁਣ ਨਵੇਂ ਕਾਨੂੰਨਾਂ ਦੇ ਅੰਦਰ 7 ਸਾਲ ਤੋਂ ਥੱਲੇ ਜੇ ਕੋਈ ਆਫੈਂਸ ਹੈ, ਉਹਦੇ ਵਿੱਚ ਵੀ ਕੁਝ ਕੰਡੀਸ਼ਨਸ ਨੇ ਜਿਹੜੀਆਂ ਫੁੱਲਫਿਲ ਕਰਨੀਆਂ ਪੈਂਦੀਆਂ ਨੇ ਪੁਲਿਸ ਵਾਲਿਆਂ ਨੂੰ ਵੀ। ਮਤਲਬ ਕੁਝ ਉਹਨਾਂ ਦੀਆਂ ਵੀ ਰਿਸਟ੍ਰਿਕਸ਼ਨਸ ਹੈਗੀਆਂ ਨੇ ਕਾਨੂੰਨ ਦੇ ਅੰਦਰ ਕਿ ਜੇ 7 ਸਾਲ ਤੋਂ ਥੱਲੇ ਕਾਨੂੰਨ ਆਫੈਂਸ ਹੈ, ਫਿਰ ਤਾਂ ਉਹਨਾਂ ਨੂੰ ਕੁਝ ਕੰਡੀਸ਼ਨਸ ਫੁੱਲਫਿਲ ਕਰਨੀਆਂ ਪੈਂਦੀਆਂ।
ਫੇਰ ਹੀ ਉਹ ਬੰਦੇ ਨੂੰ ਫੜ ਸਕਦੇ ਆ। ਸਪੋਜ਼ ਕੋਈ ਅਫੈਂਸ ਹੈ, 7 ਸਾਲ ਤੋਂ ਥੱਲੇ ਹੈ, ਪੁਲਿਸ ਵਾਲੇ ਜਿਹੜੇ ਨੇ, ਪੁਲਿਸ ਏਜੰਸੀ ਉਹਨੂੰ ਫਟਾਫਟ ਜਾ ਕੇ ਇੱਕਦਮ ਉਹਨੂੰ ਅਰੈਸਟ ਨਹੀਂ ਕਰ ਸਕਦੀ। He has to fulfil some conditions. ਉਹਨੂੰ ਰੀਜ਼ਨਸ ਰਿਕਾਰਡ ਕਰਨੇ ਪੈਂਦੇ ਨੇ ਕਿ ਮੈਂ ਇਹਨੂੰ ਕਿਉਂ ਫੜ ਰਿਹਾ, ਕਿਉਂ ਜ਼ਰੂਰੀ ਹੈ। ਸਪੋਜ਼ ਕੋਈ ਗਵਰਨਮੈਂਟ ਸਰਵੈਂਟ ਹੈ, ਕੋਈ ਕੁਛ ਹੈ, ਉਹ ਭੱਜ ਨਹੀਂ ਸਕਦਾ, ਉਹਦੀ ਪ੍ਰੈਜ਼ੈਂਸ ਜਿਹੜੀ ਹੈ ਈਜ਼ੀਲੀ ਪ੍ਰੋਕਿਉਰ ਹੋ ਸਕਦੀ ਹੈ। ਇਨ that cases ਉਹ ਕਹਿੰਦੇ ਨੇ, ਚਲੋ ਠੀਕ ਹੈ, ਇਹਨੂੰ ਅਰੈਸਟ ਕਰਨਾ ਜ਼ਰੂਰੀ ਨਹੀਂ ਹੈਗਾ, ਇਹ ਭੱਜ ਨਹੀਂ ਸਕਦਾ ਕਿਉਂਕਿ ਇਹ ਤਾਂ ਗਵਰਨਮੈਂਟ ਅਫੀਸ਼ੀਅਲ ਹੈ। ਹੁਣ ਗੱਲ ਮੈਂ ਉਹੀ ਕਰ ਰਿਹਾ, ਗੱਲ ਮੈਂ ਕਰ ਰਿਹਾ ਕਿ ਜਿੱਥੇ ਹੁਣ ਕਿਸੇ ਨੂੰ ਨਾ ਫੜਨਾ, ਹੁਣ ਕੋਈ ਪਬਲਿਕ ਸਰਵੈਂਟ ਹੈ ਜਿਹਦੀ ਡਿਊਟੀ ਹੈ ਕਿ ਇਹਨੇ ਕਿਸੇ ਨੂੰ ਅਰੈਸਟ ਕਰਨਾ ਹੈ, ਕਿਸੇ ਨੂੰ ਫੜਨਾ ਹੈ, ਕਿਸੇ ਨੂੰ ਐਪਰੀਹੈਂਡ ਕਰਨਾ ਹੈ, ਉਹ ਨਹੀਂ ਕਰਦਾ। ਇਨ that case ਜਿਹੜਾ ਹੈਗਾ ਕਿ ਉਹ ਤੁਸੀਂ ਦੇਖੋ ਕਿ ਇਹ ਵੀ ਇੱਕ ਤਰ੍ਹਾਂ ਦਾ ਜੁਰਮ ਹੈ, ਇਹ ਵੀ BNS ਦੇ ਵਿੱਚ ਇੱਕ ਅਫੈਂਸ ਹੈ ਕਿ ਪਬਲਿਕ ਸਰਵੈਂਟ ਜੇ ਕਿਸੇ ਨੂੰ ਅਰੈਸਟ ਨਹੀਂ ਕਰਦਾ, ਉਹਨੂੰ ਕਰਨਾ ਉਹਦੀ ਡਿਊਟੀ ਬਣਦੀ ਸੀ, ਉਹਨੇ ਨਹੀਂ ਕੀਤਾ, ਉਹਨੂੰ ਸਕਰੀਨ ਕਰਨ ਵਾਸਤੇ ਜਾਂ ਉਹਦੀ ਲਾਇਬਿਲਿਟੀ, ਉਹਨੂੰ ਘੱਟ ਪਨਿਸ਼ਮੈਂਟ, ਉਹਦਾ ਜੁਰਮ ਘਟਾ ਦੇਣਾ ਕਿ ਮੈਂ ਜਾਣਬੁੱਝ ਕੇ ਇਹਦਾ ਜੁਰਮ ਹੀ ਘਟਾ ਦਿਆਂ ਤਾਂ ਕਿ ਇਹਨੂੰ ਘੱਟ ਪਨਿਸ਼ਮੈਂਟ ਹੋਵੇ, ਉਹ ਵੀ ਇੱਕ ਤਰ੍ਹਾਂ ਦਾ BNS offence ਹੈ। ਮਤਲਬ ਇਹ ਹੈਗਾ ਕਿ ਪਬਲਿਕ ਸਰਵੈਂਟਸ ਤੇ ਆਮ ਬੰਦਿਆਂ ਵਾਸਤੇ ਆਫੈਂਸਿਸ ਹੈਗੇ ਨੇ, ਪਰ ਆਮ ਬੰਦਿਆਂ ਦੇ ਆਫੈਂਸਿਸ ਨਜ਼ਰ ਆਉਂਦੇ ਨੇ, ਸਾਹਮਣੇ ਡਿਕਲੇਅਰ ਹੁੰਦੇ ਨੇ, ਪਬਲਿਕ ਸਰਵੈਂਟਸ ਦੇ ਵੱਲ ਕੋਈ ਇਨੀਸ਼ੀਏਟਿਵ ਨਹੀਂ ਲਿੱਤਾ ਜਾਂਦਾ। ਤੇ ਜਿਹੜੇ ਹੁਣ ਫਿਰ ਉਹ ਕਾਜ਼ ਬਣਦੇ ਨੇ ਡਿਲੇ ਦੇ। ਹੁਣ ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ 32 ਸਾਲ ਬਾਅਦ ਇੱਕ Fake Encounter ਹੋ ਵੀ ਗਿਆ, ਡਿਸਾਈਡ ਹੋ ਵੀ ਗਿਆ, ਲਾਈਫ ਇੰਪ੍ਰਿਜ਼ਨਮੈਂਟ ਹੋ ਵੀ ਗਈ। ਜਦੋਂ ਉਹ ਬੰਦੇ ਨੇ ਕੀਤਾ ਹੋਏਗਾ Fake Encounter, ਉਦੋਂ 40 ਸਾਲਾਂ ਦਾ ਹੋਏਗਾ, 40 ਸਾਲ ਟਰਾਇਲ ਨੂੰ ਲੱਗ ਗਏ। ਜਦੋਂ ਉਹ ਬੰਦਾ 80 ਸਾਲ ਦਾ ਹੈ, ਸਾਰੀ ਜ਼ਿੰਦਗੀ ਤਾਂ ਨਿਕਲ ਗਈ, ਤੇ ਉਹਨੂੰ ਲਾਈਫ ਇੰਪ੍ਰਿਜ਼ਨਮੈਂਟ ਕਿੱਥੇ ਹੋਈ?
ਹੂੰ ਹੂੰ ਘੱਟੋ ਘੱਟ 14 ਜਾਂ 20 ਸਾਲ ਦਾ ਜਿਹੜਾ ਇੱਕ ਮੈਕਸਿਮਮ ਕੁਆਂਟੀਟੀ ਹੈਗੀ ਹੈ, commuted to 14 also.
ਕਿੱਥੇ ਹੋਈ? ਉਹ ਤੇ ਮੈਕਸਿਮਮ 20 ਹੈ ਨਾ। It can be commuted to 14, less than 14 ਹੈ, ਮੈਕਸਿਮਮ 20 ਹੈ ਜਾਂ ਰਿਮਾਈਂਡਰ ਆਫ ਦਾ ਲਾਈਫ ਹੈ।
ਹਾਂ।
ਉਹ ਜੇ ਕੋਰਟ ਕਰੇ ਫੇਰ ਕਿ ਹਾਂ ਵੀ ਇਹਦੀ ਲਾਈਫ ਇੰਪ੍ਰਿਜ਼ਨਮੈਂਟ ਹੋਏਗੀ till the remainder of the life। ਪਰ ਤੁਸੀਂ ਇਹ ਦੇਖੋ ਕਿ ਜਿਹੜਾ ਬੰਦਾ ਆਪ ਹੀ 80 ਸਾਲ ਦਾ ਹੋ ਗਿਆ ਟਰਾਇਲ 'ਚ, ਉਹਨੂੰ ਤੁਸੀਂ ਲਾਈਫ ਇੰਪ੍ਰਿਜ਼ਨਮੈਂਟ ਕਰਾ ਵੀ ਲਓ, ਉਹਦੀ ਤੇ 90% ਤੇ ਜ਼ਿੰਦਗੀ ਨਿਕਲ ਗਈ।
ਜੀ ਬਿਲਕੁਲ।
ਤੇ ਉਹਨੂੰ ਸਜ਼ਾ ਕੀ ਮਿਲੀ? It is also a cause of delay ਕਿ ਯਾਰ ਮੇਰੀ ਜ਼ਿੰਦਗੀ ਨਿਕਲ ਜਾਏਗੀ। ਉਹ ਜਿਸ ਤਰ੍ਹਾਂ ਇਲੈਕਸ਼ਨ ਪਟੀਸ਼ਨਾਂ 'ਚ ਨਹੀਂ ਹੁੰਦਾ ਕਿ 5 ਸਾਲ ਵਾਸਤੇ ਇਲੈਕਸ਼ਨ ਪਟੀਸ਼ਨ ਚੈਲੰਜ ਹੋ ਗਈ, ਵੀ ਯਾਰ 5 ਸਾਲ ਇੰਝ ਹੀ ਕੱਢ ਦਿਓ, ਉਸ ਤੋਂ ਬਾਅਦ ਇਨਫਰਕਚੁਅਸ ਹੋ ਗਈ, ਪਟੀਸ਼ਨ ਹੀ ਖਤਮ ਹੋ ਗਈ, ਉਸ ਤੋਂ ਬਾਅਦ ਭਾਵੇਂ ਤੁਸੀਂ ਉਹਦਾ ਜੋ ਮਰਜ਼ੀ ਕਰਦੇ ਰਹੋ।
ਬਿਲਕੁਲ ਠੀਕ ਹੈ।
ਮਤਲਬ ਦਾ ਥਿੰਗ is ਕਿ ਇਹ ਐਕਸਪੀਡੀਸ਼ੀਅਸ ਟਰਾਇਲ ਕੱਲਾ ਉਹੀ ਨਹੀਂ, ਕਰਪਸ਼ਨ Fake Encounter ਦਾ ਹੀ ਨਹੀਂ, ਕ੍ਰਿਮੀਨਲ ਟਰਾਇਲ ਦੇ ਅੰਦਰ ਇੱਕ ਥੋੜੇ ਜਿਹੇ ਟਾਈਮ ਬਾਉਂਡੇਸ਼ਨਸ ਹੋਣੀਆਂ ਚਾਹੀਦੀਆਂ, ਫਿਕਸ ਹੋਣੀਆਂ ਚਾਹੀਦੀਆਂ ਕਿ ਇਹ ਪਾਰਟ ਜਿਹੜਾ ਇੰਨੇ ਪੀਰੀਅਡ ਦੇ ਵਿੱਚ ਹੋਣਾ ਚਾਹੀਦਾ। ਹਾਂ, ਥੋੜੀ ਬਹੁਤੀ ਰਿਲੈਕਸੇਸ਼ਨ ਤੇ ਸਭ ਦੇ ਵਿੱਚ ਹੈਗੀ ਹੈ ਜੀ, ਪਰ ਸਾਨੂੰ ਕਾਨੂੰਨ ਨੂੰ ਤੇ ਫਿਕਸ ਕਰਨਾ ਚਾਹੀਦਾ ਨਾ ਕਿ it can be done. ਕੋਰਟਾਂ ਵਾਸਤੇ ਤੇ ਅਸੀਂ ਪ੍ਰੋਸੀਜਰ ਬਣਾਤੇ। ਹੁਣ ਤੁਸੀਂ ਦੇਖੋ, ਦਫਾ 309 ਹੁੰਦੀ ਸੀ ਪਹਿਲੇ CrPC 'ਚ, ਕੋਰਟਾਂ ਵਾਸਤੇ ਅਸੀਂ ਪ੍ਰੋਸੀਜਰ ਬਣਾਤੇ ਕਿ ਨਹੀਂ ਜੀ, ਜਦੋਂ ਐਵੀਡੈਂਸ ਸ਼ੁਰੂ ਹੋ ਗਈ, ਡੇ ਟੂ ਡੇਟ ਜੱਜ ਸਾਹਿਬ ਕਰਨਗੇ।
ਜੀ ਜੀ ਜੀ।
ਹੁਣ ਜੱਜ ਸਾਹਿਬ ਕੋਲ ਕੇਸ ਕਿੰਨੇ ਲੱਗੇ ਆ?
500 ਕੇਸ ਲੱਗਾ, ਤੇ ਜੇ 500 ਕੇਸ ਦੇ ਵਿੱਚ ਉਹਨਾਂ ਨੂੰ ਗਵਾਹੀਆਂ ਕਰਾਉਣੀਆਂ ਪੈ ਜਾਣ, ਹੱਥਾਂ ਪੈਰਾਂ ਦੀਆਂ ਪੈ ਜਾਣ, ਮੈਂ ਤੁਹਾਨੂੰ ਦੱਸਿਆ 2-3 ਕੇਸਾਂ ਤੋਂ ਵੱਧ ਅਸੀਂ ਬਹਿਸਾਂ ਨਹੀਂ ਕਰ ਸਕਦੇ।
ਬਿਲਕੁਲ ਠੀਕ ਹੈ।
ਤੇ ਜੱਜ ਸਾਹਿਬ ਕਿੱਦਾਂ 5-500 ਕੇਸ ਨੂੰ ਕਰ ਲੈਣਗੇ? ਇਹਦਾ ਮਤਲਬ ਇਹ ਮੈਂ ਤੁਹਾਨੂੰ ਮੀਨਿੰਗ ਦੇਅਰਬਾਈ ਕਿ ਸਾਡੀ ਜਿਹੜੀ ਇਨਵੈਸਟੀਗੇਟਿਵ ਏਜੰਸੀ ਹੈ, ਜਿਹੜਾ ਫਸਟ ਪਾਰਟ ਹੈ of the starting of the case, ਉਹਨੂੰ ਥੋੜਾ ਜਿਹਾ ਸਹੀ ਜਿਹੜਾ ਸਖਤੀ ਦੇ ਨਾਲ ਪੇਸ਼ ਆਉਣਾ ਪਏਗਾ, ਥੋੜਾ ਜਿਹਾ ਉਹਨੂੰ ਆਪਣੀ ਐਕਸਪੀਡੀਸ਼ੀਅਸ ਕਰਨੀ ਪਏਗੀ ਤੇ ਉਹਨੂੰ ਕੁਝ ਇਨੀਸ਼ੀਏਟ ਕਰਨੇ ਪੈਣਗੇ, ਇਨੀਸ਼ੀਏਟਿਵਸ ਲੈਣੇ ਪੈਣਗੇ ਤਾਂ ਕਿ ਇਹ ਇੰਨਾ ਡਿਲੇ ਨਾ ਹੋਵੇ।
ਜੀ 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 ਜੀ
ਠੀਕ ਹੈ ਕਿ ਨਹੀਂ? ਤੇ ਮੈਨੂੰ ਲੱਗਦਾ ਕਿ ਇਹ ਥੋੜਾ ਬਹੁਤਾ ਜਿਹੜਾ ਚਲਾਨ ਪਾਰਟ ਦਾ ਥੋੜਾ ਟਾਈਮ ਪੀਰੀਅਡ ਜਿਹੜਾ ਹੈ ਫਿਕਸ ਹੋਣਾ ਚਾਹੀਦਾ, ਤਾਂ ਕਿ ਸਾਡਾ ਇਹ ਜਿਹੜਾ ਡਿਲੇ ਪਾਰਟ ਜਿਹੜਾ ਕੋਰਸ ਖਤਮ ਹੋਵੇ ਤੇ ਕੋਰਟਾਂ ਦਾ ਬਰਡਨ ਵੀ ਜਿਹੜਾ ਉਹ ਜਿਹੜਾ ਕਾਫੀ ਹੱਦ ਤੱਕ ਕਮ ਹੋਵੇ।
ਜੀ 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 ਬਹੁਤ ਬਹੁਤ ਧੰਨਵਾਦ।
Thank you.
ਇਹ ਸਾਡੇ ਨਾਲ ਸੀਗੇ ਕੁੰਵਰ ਪਾਹੁਲ ਸਿੰਘ, ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਖਾਸ ਤੌਰ ਤੇ ਉਹਨਾਂ ਨੇ ਗੱਲ ਸਾਡੇ ਨਾਲ ਕੀਤੀ ਹੈ ਜਿਹੜੇ ਅਸੀਂ ਝੂਠੇ ਪੁਲਿਸ ਮੁਕਾਬਲੇ ਹੋਏ ਨੇ ਪਿਛਲੇ ਦਿਨੀ ਜਾਂ ਉਹਨਾਂ ਸਜ਼ਾਵਾਂ ਜਿਹੜੀਆਂ ਆਈਆਂ ਨੇ, ਉਹਨਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ। ਬੜਾ ਹੀ ਨੁਕਤੇ ਦੀ ਗੱਲ ਉਹਨਾਂ ਨੇ ਕੀਤੀ ਹੈ। ਕਹਿੰਦੇ ਕਿ ਕਿਹਾ ਤਾਂ ਇਸ ਤਰ੍ਹਾਂ ਜਾਂਦਾ ਹੈ ਕਿ ਅਦਾਲਤਾਂ ਦੇ ਵਿੱਚ ਕੇਸ ਜਿਹੜੇ ਨੇ ਉਹ ਲਮਕਦੇ ਹੈ, ਬਹੁਤ ਸਾਲ ਲੱਗ ਜਾਂਦੇ ਹੈ ਤੇ ਅਦਾਲਤਾਂ ਦੇ ਵਿੱਚ ਹੀ ਜਿਹੜਾ ਉਹ ਜਿਹੜਾ ਨਿਆਂ ਨਹੀਂ ਮਿਲਦਾ, ਜਸਟਿਸ ਨਹੀਂ ਮਿਲਦਾ। ਜਿਸ ਤਰ੍ਹਾਂ ਕਿ ਬਾਰ-ਬਾਰ ਕਿਹਾ ਜਾਂਦਾ ਹੈ ਕਿ justice delayed is justice denied, ਪਰ ਇਸ ਗੱਲ ਨੂੰ ਜੇ ਜਸਟਿਸ ਦੀ ਗੱਲ ਕੀਤੀ ਜਾਏ ਤਾਂ ਲਾਅ ਐਨਫੋਰਸਮੈਂਟ ਏਜੰਸੀਜ਼ ਨੇ ਜਿਹੜੀਆਂ, ਜਿਹੜੀ ਕਿ ਪੁਲਿਸ ਹੈਗੀ ਹੈ ਜਾਂ ਜਿਹੜੀ ਜਾਂਚ ਏਜੰਸੀਆਂ ਨੇ, ਉਹਨਾਂ ਦੇ ਉੱਪਰ ਜ਼ਿੰਮੇਵਾਰੀ ਜ਼ਿਆਦਾ ਹੋ ਜਾਂਦੀ ਹੈ ਔਰ ਉਹਨਾਂ ਨੂੰ ਜਾਂਚ ਪੂਰੀ ਕਰਨਾ ਔਰ ਚਲਾਨ ਪੇਸ਼ ਕਰਨਾ ਉਹ ਅਦਾਲਤਾਂ ਵਿੱਚ ਜ਼ਰੂਰੀ ਹੁੰਦਾ ਹੈ। ਜੇ ਉਹ ਪੇਸ਼ ਹੋਏਗਾ ਤਾਂ ਹੀ ਜਿਹੜਾ ਹੈਗਾ ਉਹਦੇ ਬਾਅਦ ਹੀ ਕੋਈ ਟ੍ਰਾਇਲ ਜਾਂ ਕਿਸੇ ਤਰੀਕੇ ਦੀਆਂ ਚੀਜ਼ਾਂ ਜਿਹੜੀਆਂ ਸ਼ੁਰੂ ਹੋ ਸਕਦੀਆਂ। ਤੇ ਇਸ ਸਭ ਨੂੰ ਲੈ ਕੇ ਹੀ ਉਹਨਾਂ ਨੇ ਕਿਹਾ ਕਿ ਜਿਹੜਾ ਲਕੂਲਾ ਹੈਗਾ ਉਹ ਇੱਥੇ ਹੈ ਕਿ ਜਿਹੜਾ ਨਵਾਂ ਲਾਅ ਬਣਾਇਆ ਗਿਆ ਕ੍ਰਿਮੀਨਲ ਲਾਅ ਦੇ ਵਿੱਚ ਰੇਪ ਨੂੰ ਲੈ ਕੇ ਤਾਂ ਫਿਕਸ ਕਰ ਦਿੱਤਾ ਗਿਆ ਕਿ ਚਲਾਨ ਇੰਨੇ ਦਿਨਾਂ 'ਚ ਜੇ ਕੋਈ ਕਿਸੇ ਦਾ ਰੇਪ ਹੋ ਜਾਂਦਾ ਹੈ, ਕਿਤੇ ਕੋਈ ਵੀ ਜਿਹੜਾ ਹੈਗਾ ਸ਼ੋਸ਼ਣ ਦੀ ਗੱਲ ਆਉਂਦੀ ਹੈ, ਜਿਨਸੀ ਸ਼ੋਸ਼ਣ ਦੀ ਗੱਲ ਆਉਂਦੀ ਹੈ, ਪਰ ਉਹਦੇ ਵਿੱਚ ਤਾਂ ਕਿਹਾ ਗਿਆ ਹੈ ਕਿ ਫਿਕਸ ਕਰ ਦਿੱਤਾ ਜਾਏ, ਟਾਈਮ ਬਾਉਂਡ ਜਿਹੜਾ ਹੈਗਾ, ਸਮੇਂ ਸੀਮਾ ਤੈਅ ਕਰ ਦਿੱਤੀ ਗਈ ਹੈ ਕਿ ਇੰਨੇ ਦਿਨਾਂ ਦੇ ਵਿੱਚ ਪੁਲਿਸ ਨੇ, ਜਾਂਚ ਏਜੰਸੀ ਨੇ, ਜਿਹੜੀ ਲਾਅ ਐਨਫੋਰਸਮੈਂਟ ਏਜੰਸੀ ਹੈਗੀ ਹੈ, ਉਹਨੇ ਚਲਾਨ ਪੇਸ਼ ਕਰਨਾ ਹੈ। ਪਰ ਕਹਿੰਦੇ ਜਿੱਥੋਂ ਤੱਕ ਗੱਲ ਕੀਤੀ ਜਾਵੇ ਬਾਕੀ ਮਰਡਰ ਹੋ ਗਿਆ, ਹੋਰ ਬਹੁਤ ਸਾਰੇ ਨੇ ਕ੍ਰਿਮੀਨਲ ਲਾਅ ਦੇ ਅੰਡਰ ਜਿੰਨੇ ਵੀ ਹੋਰ ਜੁਰਮ ਕ੍ਰਾਈਮ ਆਉਂਦੇ ਨੇ, ਉਹਦੇ ਵਿੱਚ ਪੁਲਿਸ ਲਈ ਜਾਂ ਫਿਰ ਜਿਹੜੀ ਜਾਂਚ ਏਜੰਸੀ ਹੈ ਉਹਦੇ ਲਈ ਕੋਈ ਵੀ ਸਮੇਂ ਸੀਮਾ ਤੈਅ ਨਹੀਂ ਕੀਤੀ ਗਈ ਹੈ। ਔਰ ਇਹੀ ਇੱਕ ਵੱਡਾ ਜਿਹੜਾ ਹੈਗਾ ਉਹ ਲਕੂਲਾ ਜਾਂ ਇਹੀ ਇੱਕ ਕਮਜ਼ੋਰੀ ਇਸ ਟਾਈਮ ਜਿਹੜੀ ਹੈ ਰਹਿ ਗਈ ਹੈ ਲਾਅ ਦੇ ਵਿੱਚ, ਜਿਸ ਦੇ ਨਾਲ ਕਿ ਉਹ ਬਾਉਂਡ ਨਹੀਂ ਕੀਤਾ ਜਾਂਦਾ ਜਿਹੜੀ ਜਾਂਚ ਏਜੰਸੀ ਨੂੰ ਕਿ ਇੰਨੇ ਦਿਨਾਂ ਦੇ ਵਿੱਚ ਤੁਸੀਂ ਚਲਾਨ ਪੇਸ਼ ਕਰੋ ਤਾਂ ਕਿ ਕੋਰਟ ਦੇ ਵਿੱਚ ਇਹ ਕੇਸ ਚੱਲਣਾ ਸ਼ੁਰੂ ਹੋਵੇ ਔਰ ਅਦਾਲਤਾਂ ਆਪਣੇ ਫੈਸਲੇ ਜਿਹੜੇ ਆ ਉਹ ਵਕਤ ਸਿਰ ਦੇ ਸਕਣ ਔਰ ਵਿਕਟਿਮ ਨੂੰ ਵੀ ਇਸ ਦੀ ਜਿਹੜੀ ਹੈ ਉਹ ਫਾਇਦਾ ਹੋਵੇ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।